ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਆ ਮਨਜੀਤ ਕੌਰ ਮਾਨ। ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਤੁਹਾਡੇ ਲਈ ਸਭ ਤੋਂ ਵਧੀਆ ਵੱਡੀ ਖੁਸ਼ਖਬਰੀ ਹੈ ਵੀ ਸਿੱਧੂ ਮੂਸੇਵਾਲਾ ਦੁਬਾਰੇ ਜਨਮ ਲੈ ਚੁੱਕਿਆ। ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਵੀ ਹੁਣ ਦੁਬਾਰੇ ਰੌਣਕਾਂ ਲੱਗਣਗੀਆਂ, ਕਿਉਂਕਿ ਮਾਤਾ ਚਰਨ ਕੌਰ ਦੀ ਕੁੱਖੋਂ ਸ਼ੁਭਦੀਪ ਨੇ ਦੁਬਾਰਾ ਫਿਰ ਜਨਮ ਲੈ ਲਿਆ। ਤੇ ਆਪਾਂ ਵਧਾਈ ਦਿੰਦੇ ਹਾਂ ਮਾਤਾ ਚਰਨ ਕੌਰ ਨੂੰ ਤੇ ਪਿਤਾ ਬਲਕੌਰ ਸਿੰਘ ਨੂੰ ਵੀ ਪਰਮਾਤਮਾ ਇਸ ਬੱਚੇ ਨੂੰ ਬਹੁਤ ਬਹੁਤ ਤਰੱਕੀ, ਤੰਦਰੁਸਤੀ ਦੇਵੇ ਤੇ ਇਹ ਜਮਾਂ ਸੇਮ ਸਿੱਧੂ ਵਰਗਾ ਬਣੇ। ਇਹ ਮੇਰੀ ਦੁਆ ਹੈ ਵੀ ਪਰਮਾਤਮਾ 'ਚ ਸਿੱਧੂ ਵਾਲੇ ਗੁਣ ਹੋਣ ਇਸ ਬੱਚੇ 'ਚ, ਬੱਚਾ ਹੋਣਹਾਰ ਬਣੇ। ਵਾਹਿਗੁਰੂ ਜੀ, ਇਹੀ ਅਰਦਾਸ ਆ, ਆਪਣੇ ਮਾਂ ਬਾਪ ਦਾ ਨਾਮ ਰੋਸ਼ਨ ਕਰੇ। ਤੇ ਦੁਬਾਰਾ ਤੋਂ ਫਿਰ ਤੋਂ ਆਪ ਸਭ ਨੂੰ ਮੁਬਾਰਕਾਂ ਸਿੱਧੂ ਦੇ ਜਨਮ ਲੈਣ ਦੀਆਂ। ਮੈਂ ਤਾਂ ਇਹੀ ਕਹੂੰਗੀ ਵੀ ਸਿੱਧੂ ਨੇ ਜਨਮ ਲਿਆ, ਠੀਕ ਹੈ ਜੀ, ਕਿਉਂਕਿ ਸਿੱਧੂ ਦਾ ਭਰਾ ਹੈ, ਸਿੱਧੂ ਦਾ ਹੀ ਬਲੱਡ ਆ ਤੇ ਸਿੱਧੂ ਹੀ ਹੋਇਆ ਫਿਰ ਉਹ। ਤੇ ਹੁਣ ਆਪਾਂ ਵੀਡੀਓ ਸਟਾਰਟ ਕਰਦੇ ਹਾਂ ਜੀ, ਕੁਛ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਦੇ ਹਾਂ। ਜਿਵੇਂ ਮੇਰੇ ਕੋਲ ਫੋਨ ਵੀ ਆਉਂਦੇ ਆ, ਮੈਸੇਜ ਵੀ ਆਉਂਦੇ ਆ, ਬਹੁਤ ਸਾਰੇ ਮੈਸੇਜ। ਮੇਰੀ ਕੋਸ਼ਿਸ਼ ਹੁੰਦੀ ਆ ਹਰ ਇੱਕ ਮੈਸੇਜ ਦਾ ਮੈਂ ਰਿਪਲਾਈ ਕਰਦੀ ਹਾਂ ਅਤੇ ਫੋਨ ਵੀ ਚੱਕਦੀ ਹਾਂ। ਮੈਂ ਕੋਈ ਐਡੀ ਵੱਡੀ ਅਹੁਦੇ 'ਤੇ ਨਹੀਂ ਹੈਗੀ ਵੀ ਮੈਂ ਕਿਸੇ ਦਾ ਫੋਨ ਨਾ ਚੱਕਾਂ ਜਾਂ ਰਿਪਲਾਈ ਨਾ ਕਰਾਂ। ਮੈਂ ਜ਼ਰੂਰ ਕਰਦੀ ਹਾਂ, ਮੈਂ ਟਾਈਮ ਜ਼ਰੂਰ ਕੱਢਦੀ ਹਾਂ ਵੀ ਕਿਸੇ ਭੈਣ ਭਰਾ ਨੇ ਵੀ ਮੇਰੇ ਲਈ ਟਾਈਮ ਕੱਢਿਆ ਅਤੇ ਆਪਾਂ ਵੀ ਉਹਨਾਂ ਦਾ ਜਵਾਬ ਜ਼ਰੂਰ ਦੇਵਾਂਗੇ। ਸੋ ਮੇਰੀਆਂ ਵੀਡੀਓ ਪਾਉਣ ਦਾ ਮਤਲਬ ਇੱਕੋ ਹੀ ਹੈ ਵੀ ਆਪਣੇ ਜਿਹੜੇ ਰਿਸ਼ਤੇ ਟੁੱਟ ਰਹੇ ਆ ਉਹਨਾਂ ਨੂੰ ਬਚਾਓ। ਆਪਣਾ ਪੰਜਾਬ ਹੈ ਜਿਹੜਾ ਉਹ ਟੁੱਟਦਾ ਜਾ ਰਿਹਾ, ਉਹਨੂੰ ਜੋੜਨ ਦੀ ਕੋਸ਼ਿਸ਼ ਕਰ ਰਹੀ ਹਾਂ। ਮੇਰੀ ਛੋਟੀ ਜਿਹੀ ਕੋਸ਼ਿਸ਼ ਹੈ ਅਤੇ ਮੈਨੂੰ ਉਮੀਦ ਹੈ ਵੀ ਇਹ ਕੋਸ਼ਿਸ਼ ਮੇਰੀ ਬਹੁਤ ਰੰਗ ਲੈ ਕੇ ਆਵੇਗੀ। ਅਕਾਲ ਪੁਰਖ ਵਾਹਿਗੁਰੂ ਮੇਰੀ ਕੋਸ਼ਿਸ਼ ਨੂੰ ਕਾਮਯਾਬ ਕਰਨਗੇ, ਕਿਉਂਕਿ ਮੇਰੇ ਜਿਹੜੇ ਇਰਾਦੇ ਹੈ ਸਿਰਫ ਇਹੀ ਹੈ ਵੀ ਇੱਕ ਆਪਣੇ ਜਦੋਂ ਆਪਣੇ ਰਿਸ਼ਤੇ ਟੁੱਟਣੋਂ ਹਟ ਗਏ ਨਾ, ਤੇ ਪੰਜਾਬ ਨੂੰ ਫਿਰ ਕੋਈ ਤੋੜ ਨਹੀਂ ਸਕਦਾ। ਪੰਜਾਬ ਤੋੜਨਾ ਤਾਂ ਬਹੁਤ ਸੌਖੀ ਗੱਲ ਹੈ, ਇੱਥੇ ਬਲੱਡ 'ਤੇ ਬਲੱਡ ਹੀ ਲੱਗੀ ਜਾਂਦਾ ਅਤੇ ਮੈਨੂੰ ਦੁੱਖ ਆਉਂਦਾ ਵੀ ਮੈਂ ਇਸ ਕਰਕੇ ਵੀਡੀਓ ਪਾਉਂਦੀ ਹਾਂ ਅਤੇ ਪਾਉਂਦੀ ਰਵਾਂਗੀ। ਜਿੰਨਾ ਚਿਰ ਇਹ ਸਾਹ ਚੱਲਦੇ ਆਪਾਂ ਵੀਡੀਓ ਪਾਉਂਦੇ ਰਵਾਂਗੇ। ਅਕਾਲ ਪੁਰਖ ਵਾਹਿਗੁਰੂ ਦਾ ਆਪਾਂ ਨੂੰ ਸਾਥ ਫੁੱਲ ਹੈ ਅਤੇ ਦੂਜੇ ਦੀ ਆਪਾਂ ਕਿਸੇ ਦੀ ਜ਼ਰੂਰਤ ਨਹੀਂ ਸਮਝਦੇ। ਸੋ ਤੁਸੀਂ ਵੀ ਮੇਰੇ ਵਾਂਗੂ ਵਾਹਿਗੁਰੂ ਦੇ ਲੜ ਲੱਗ ਜਾਓ, ਪਰਮਾਤਮਾ ਦਾ ਆਸਰਾ ਤੱਕ ਲਓ, ਬਾਕੀ ਸਾਰੇ ਆਸਰੇ ਝੂਠੇ ਆ, ਸਾਰੇ ਛੱਡ ਦਿਓ, ਕਿਸੇ ਤੋਂ ਆਸ ਉਮੀਦ ਸਭ ਛੱਡ ਦਿਓ, ਖੁਸ਼ ਰਹੋ, ਪਰਮਾਤਮਾ ਨਾਲ ਜੁੜੋ, ਮਾੜਾ ਕਰੋ ਨਾ ਕਿਸੇ ਦਾ, ਹੱਕ ਨਾ ਖਾਓ, ਚੋਰੀ ਨਾ ਕਰੋ, ਇਹ ਚੀਜ਼ਾਂ ਧਿਆਨ 'ਚ ਰੱਖੋ, ਠੀਕ ਹੈ। ਆਪਣੀ ਜ਼ਿੰਦਗੀ ਜਿਉਣੀ ਹੈ ਅਤੇ ਇਹ ਗੱਲ ਇੱਥੇ ਪੱਕੀ ਵਾੜ ਲਓ, ਜੱਗ 'ਤੇ ਆਏ ਹੋ ਅਤੇ ਜੱਗ ਤੋਂ ਜਾਣਾ ਵੀ ਜ਼ਰੂਰ ਹੈ। ਸੋ ਐਸਾ ਕੰਮ ਕੋਈ ਨਾ ਕਰੋ ਵੀ ਮਰਨ ਵੇਲੇ ਤੁਹਾਨੂੰ ਪਛਤਾਵਾ ਹੋਵੇ, ਠੀਕ ਹੈ। ਜਿੱਦਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਔਰੰਗਜ਼ੇਬ ਨੂੰ ਚਿੱਠੀ ਲਿਖੀ ਸੀ, ਉਹਦਾ ਚਿੱਠੀ ਪੜ੍ਹ ਕੇ ਪਸੀਨੇ ਸੁੱਟ ਗਏ ਸੀ, ਕਿਉਂਕਿ ਉਹ ਮਰਨ ਦੇ ਟਾਈਮ 'ਤੇ ਸੀਗਾ। ਔਰੰਗ ਉਹ ਕੀ ਉਹਦਾ ਨਾਂ ਹੀ ਭੁੱਲ ਜਾਂਦੀ ਹਾਂ ਮੈਂ ਤਾਂ, ਔਰੰਗਜ਼ੇਬ। ਉਹ ਮਰਨ ਵੇਲੇ ਉਹ ਪਛਤਾ ਰਿਹਾ ਸੀ ਵੀ ਮੈਂ ਇੰਨਾ ਜ਼ੁਲਮ ਕੀਤਾ ਅਤੇ ਉਹ ਬਹੁਤ ਭੈੜੀ ਮੌਤ ਮਰਿਆ ਸੀ, ਮੌਤ ਮੰਗ ਰਿਹਾ ਸੀ ਉਹ ਔਰੰਗਜ਼ੇਬ ਆ ਜਿਹੜਾ। ਅਤੇ ਗੁਰੂ ਦਾ ਜਿਹੜਾ ਉਹ ਸੀਗਾ ਸਫ਼ਰਨਾਮਾ, ਸ਼ਾਇਦ ਉਹਨੂੰ ਸਫ਼ਰਨਾਮਾ ਕਹਿੰਦੇ ਆ ਮੈਨੂੰ ਲੱਗਦਾ।
ਅਤੇ ਉਹਦਾ ਬੈਠੇ ਦਾ ਦਿਮਾਗ ਹੱਲ ਗਿਆ ਸੀ ਗੁਰੂ ਦੇ ਉਹ ਗੱਲਾਂ ਸੁਣ ਕੇ। ਸੋ ਮੈਂ ਤਾਂ ਕਹਿੰਦੀ ਹਾਂ ਵੀ ਮਰਨ ਵੇਲੇ ਪਛਤਾਉਣ ਦਾ ਕੋਈ ਫਾਇਦਾ ਨਹੀਂ। ਕੰਮ ਕਰਨਾ ਤਾਂ ਆਪਦੀ ਉਮਰ ਦੇ ਵਿੱਚ ਹੀ ਚੰਗੇ ਕਰ ਲਓ। ਚੰਗਾ ਬੀਜੋਗੇ ਅਤੇ ਚੰਗਾ ਖਾਓਗੇ, ਮਾੜਾ ਬੀਜੋਗੇ ਅਤੇ ਮਾੜਾ ਪਾਓਗੇ। ਇਹ ਗੱਲਾਂ ਨੋਟ ਕਰ ਲਓ। ਮੇਰਾ ਇੱਕੋ ਹੀ ਮੋਟਿਵ ਹੈ ਵੀ ਮੈਂ ਸਾਰੇ ਲੋਕਾਂ ਦੇ ਦਿਲਾਂ 'ਚੋਂ ਇਹ ਗੱਲਾਂ ਕੱਢਾਂ ਜਿਹੜੀਆਂ ਉਹ ਇੱਕ ਦੂਜੇ ਲਈ ਭਰੀ ਰੱਖਦੇ ਆ। ਕਈ ਲੋਕ ਤਾਂ ਨਾ ਬਿਨ ਮਤਲਬਾ ਸ਼ੱਕ ਪਾਲ ਕੇ ਜ਼ਿੰਦਗੀ ਕੱਢੀ ਜਾਂਦੇ ਆ। ਕੋਈ ਮਤਲਬ ਕਿਸੇ ਦੇ ਮਗਰ ਲੱਗ ਕੇ ਜ਼ਿੰਦਗੀ ਕੱਢੀ ਜਾਂਦਾ ਵੀ ਹਾਂਜੀ ਇਹ ਤਾਂ ਐਂ ਆ ਜੀ, ਬਾਹ ਬੰਬ ਹੀ ਬਣੇ ਫਿਰਦੇ ਆ। ਕੋਈ ਕਿਵੇਂ, ਮੈਂ ਕਹਿੰਦੀ ਇਹਨਾਂ ਚੀਜ਼ਾਂ 'ਚੋਂ ਬਾਹਰ ਆ ਜੇ ਵੀਰੋ ਵੀਰੇ, ਮੈਂ ਆਪਦੀ ਜ਼ਿੰਦਗੀ ਦੇ ਵਿੱਚ ਬਹੁਤ ਫਰੋਡ, ਬਹੁਤ ਧੋਖੇ, ਬਹੁਤ ਝੂਠ ਕੁਛ ਬਰਦਾਸ਼ਤ ਕਰ ਲਿਆ। ਮੇਰਾ ਮਤਲਬ ਇਹ ਆ ਵੀ ਯਾਰ ਮੈਂ ਦੂਜਿਆਂ ਨੂੰ ਦੱਸ ਦਿਆਂ ਵੀ ਮੇਰੀ 45 ਸਾਲ ਦੀ ਉਮਰ ਹੋ ਚੱਲੀ ਆ, ਵੀ ਮੈਂ ਤਾਂ ਬਹੁਤ ਦੁੱਖ ਦੇਖ ਲਏ, ਔਖਾਂ ਧੱਕੇ ਸਭ ਦੇਖ ਲਏ, ਤੁਸੀਂ ਨਾ ਦੇਖੋ। ਮੈਂ ਕਹਿੰਦੀ ਹਾਂ ਤੁਸੀਂ ਪਰਮਾਤਮਾ ਨਾਲ ਜੁੜੋ, ਵਾਹਿਗੁਰੂ ਨਾਲ ਜੁੜੋ, ਮੈਂ ਕਹਿੰਦੀ ਹਾਂ ਤੁਹਾਡਾ ਜਨਮ ਸਫਲ ਹੋ ਜਾਊਗਾ, ਹੈ ਨਾ। ਮੈਂ ਤਾਂ ਹੁਣ ਜ਼ਿਆਦਾ ਰਿਸ਼ਤਿਆਂ 'ਤੇ ਗੱਲ ਤਾਂ ਕਰਨ ਲੱਗ ਗਈ ਕਿਉਂਕਿ ਹੋਰ ਗੱਲਾਂ ਕਰਨ ਦਾ ਤਾਂ ਫੇਰ ਹੀ ਫਾਇਦਾ। ਰਿਸ਼ਤੇ ਹੀ ਇੰਨੇ ਨਾਜ਼ੁਕ ਹੋ ਚੁੱਕੇ ਆ ਵੀ ਇੰਨੀ ਕੁ ਗੱਲ 'ਤੇ ਟੁੱਟ ਜਾਂਦੇ ਆ, ਇੰਨੀ ਕੁ ਗੱਲ 'ਤੇ ਦੂਰੀਆਂ ਪੈ ਜਾਂਦੀਆਂ, ਕੋਈ ਗੱਲ ਵਜ੍ਹਾ ਨਹੀਂ ਹੁੰਦੀ। ਕਿਤੇ ਮਰਜ਼ੀ ਸੁਣ ਲਓ, ਇੱਕ ਛੋਟੀ ਜਿਹੀ ਗੱਲ ਤੋਂ ਵੱਡੇ ਪਤੰਗੜ ਬਣੇ ਹੁੰਦੇ ਆ ਅਤੇ ਲੋਕਾਂ ਦੇ ਘਰ ਟੁੱਟ ਰਹੇ ਆ। ਸੋ ਮੈਂ ਹੁਣ ਇਹ ਕਹਿਣਾ ਚਾਹੁੰਦੀ ਹਾਂ ਵੀ ਜਿਹੜੀਆਂ ਜੁਆਇੰਟ ਫੈਮਲੀਆਂ, ਉਹਨਾਂ ਵਰਗੀ ਕੋਈ ਰੀਸ ਨਹੀਂ ਹੁੰਦੀ। ਮੰਨ ਲਓ ਘਰ ਦੇ ਵਿੱਚ ਚਾਰ ਜੀਅ ਆ, ਹੈ ਨਾ, ਚਾਰ ਜੀਅ ਤੁਸੀਂ ਇਕੱਠੇ ਬਹਿੰਦੇ ਹੋ, ਉੱਠਦੇ ਹੋ, ਤੁਹਾਡੇ 'ਚ ਇੱਕ ਪਿਆਰ ਆ। ਪਹਿਲੀ ਗੱਲ ਤਾਂ ਆਹ ਫੋਨਾਂ ਨੇ ਪਿਆਰ ਖਤਮ ਕਰਤਾ ਵੀ ਫੋਨ 'ਤੇ ਹੀ ਲੋਕ ਲੱਗੇ ਰਹਿੰਦੇ ਆ। ਫੋਨ ਦੇਖੋ, ਦੇਖਣਾ ਕੋਈ ਗਲਤ ਗੱਲ ਨਹੀਂ ਹੁੰਦਾ, ਪਰ ਉਦੋਂ ਦੇਖੋ ਜਦੋਂ ਤੁਸੀਂ ਫਰੀ ਹੋ। ਇਹ ਨਹੀਂ ਹੈਗਾ ਵੀ ਤੁਹਾਡੀ ਫੈਮਿਲੀ 'ਚ ਤੁਸੀਂ ਬੈਠੇ ਹੋ, ਤੁਸੀਂ ਫੋਨਾਂ 'ਤੇ ਲੱਗੇ ਪਏ ਹੋ, ਕੋਈ ਮਤਲਬ ਨਹੀਂ, ਠੀਕ ਹੈ। ਮਾਂ ਕੋਲੇ ਬੈਠੀ ਝਾਕੀ ਜਾਂਦੀ ਹੈ ਵਿਚਾਰੀ ਬਿੱਲੀ ਵਾਂਗੂ, ਬੱਚਾ ਫੋਨ 'ਤੇ ਲੱਗਿਆ ਪਿਆ ਇੱਕ ਸੈਕਿੰਡ ਲਈ ਉਹ ਵੀ ਉਹ ਮਾਂ ਨੂੰ ਨਹੀਂ। ਹੁਣ ਮੌਤਾਂ ਪਤਾ ਕਿਉਂ ਵੱਧ ਰਹੀਆਂ? ਇਸ ਕਰਕੇ ਵੱਧ ਰਹੀਆਂ ਵੀ ਤੁਸੀਂ ਕਿਸੇ ਦਾ ਦੁੱਖ ਦਾ ਸੁੱਖ ਦਾ ਪੁੱਛਦੇ ਨਹੀਂ ਹੈਗੇ ਗੇ। ਲੋਕ ਸਟਰੈਸ 'ਚ ਜਾ ਰਹੇ ਆ। ਅਤੇ ਜਾਂ ਕੀ ਦੇਖ ਲਓ, ਆਹ ਨਵਾਂ ਹੀ ਟਰੈਂਡ ਚੱਲਿਆ ਡਬਲ ਮੰਜ਼ਿਲ। ਮੈਂ ਤਾਂ ਕਹਿੰਦੀ ਹਾਂ ਡਬਲ ਮੰਜ਼ਿਲ ਘਰ ਪਾਉਣ ਦਾ ਵੀ ਕੋਈ ਫਾਇਦਾ ਨਹੀਂ। ਅੱਧੇ ਮੈਂਬਰ, ਪਹਿਲੀ ਗੱਲ ਤਾਂ ਘਰ 'ਚ ਮੈਂਬਰ ਹੀ ਡੂਢ ਹੁੰਦਾ, ਅੱਧੇ ਤਾਂ ਪੈ ਜਾਂਦੇ ਆ ਅਤੇ ਅੱਧੇ ਵਿਚਾਰੇ ਨੀਚੇ ਹੁੰਦੇ ਆ। ਜਿਹੜੇ ਹੁਣ ਮੰਨ ਲਾ ਨੀਚੇ ਕਿਸੇ ਬੰਦੇ ਨੂੰ ਪ੍ਰੋਬਲਮ ਹੋ ਜਾਂਦੀ ਹੈ, ਉਹ ਬਿਮਾਰ ਆ, ਉਹਨੂੰ ਕੋਈ ਤਕਲੀਫ ਆ, ਦੁੱਖ ਆ, ਉਹਦੇ 'ਚ ਹਿੰਮਤ ਹੀ ਨਹੀਂ ਵੀ ਉਹ ਪੌੜੀਆਂ ਚੜ੍ਹ ਕੇ ਤਾਂ ਜਾਊਗਾ ਉਹਦੇ ਕੋਲ। ਅਤੇ ਜੇ ਤਾਂ ਵਾਲਾ ਜਿਹੜਾ ਚੁਬਾਰੇ 'ਤੇ ਚੜ੍ਹਿਆ ਪਿਆ ਉਹਨੂੰ ਕੋਈ ਪ੍ਰੋਬਲਮ ਹੋ ਜਾਂਦੀ ਤਾਂ ਉਹ ਨੀਚੇ ਉਤਰ ਕੇ ਕਿਵੇਂ ਆਊਗਾ? ਠੀਕ ਹੈ। ਅੱਗੇ ਲੋਕਾਂ ਦੇ ਛੋਟੇ ਛੋਟੇ ਘਰ ਹੁੰਦੇ, ਇੱਕ ਦੋ ਕਮਰੇ ਹੁੰਦੇ ਅਤੇ ਬਿੜਕ ਹੁੰਦੀ, ਸਾਰੀ ਫੈਮਿਲੀ ਜੁਆਇੰਟ ਪੈਂਦੀ, ਠੀਕ ਹੈ। ਬੜੀ ਲੋਕਾਂ, ਮੈਂ ਤਾਂ ਕਹਿੰਦੀ ਉਹ ਜ਼ਮਾਨਾ ਬਹੁਤ ਵਧੀਆ ਸੀ, ਲੋਕ ਜੁਆਇੰਟਿੰਗ ਜ਼ਿਆਦਾ ਕਰਦੇ ਸੀ, ਬਿਮਾਰੀਆਂ ਤੋਂ ਦੂਰ ਸੀ, ਇਕੱਠੇ ਰਹਿੰਦੇ ਸੀ, ਰਲ ਕੇ ਖਾਂਦੇ ਸੀ। ਮੰਨ ਲਓ ਹੁਣ ਮੈਂ ਅਤੇ ਦੀਪੂ ਸਬਜ਼ੀ ਬਣਾਵਾਂਗੇ, ਦੋ ਜਣੇ ਲਈ ਵੀ ਤੁਹਾਨੂੰ ਬਣਾਉਣੀ ਪਊਗੀ, ਸੇਮ ਤੜਕਾ, ਸੇਮ ਪ੍ਰੋਸੈਸ ਹੈ, ਚਾਰ ਲਈ ਵੀ ਬਣਾਉਣੀ ਪਊਗੀ। ਫੇਰ ਕਿੱਡੀ ਕੁ ਗੱਲ ਆ, ਕੀ ਫਰਕ ਪੈ ਜਾਂਦਾ? ਵੈਸੇ ਦੋ ਜਣਿਆਂ ਦੀ ਸਬਜ਼ੀ ਰੋਟੀ ਆਪਣੇ ਤੋਂ ਵੱਧ ਬਣ ਜਾਂਦੀ ਹੈ, ਠੀਕ ਹੈ। ਕੋਈ ਖਰਚੇ ਨਹੀਂ ਹੁੰਦੇ ਜੁਆਇੰਟ ਫੈਮਿਲੀ 'ਚ, ਐਵੇਂ ਬੰਦਾ ਭੁਲੇਖੇ 'ਚ ਤੁਰਿਆ ਫਿਰਦਾ, ਉਹੋ ਜਿਹੇ ਖਰਚੇ ਹੁੰਦੇ। ਉਹ ਜੀ ਆਪਾਂ ਦਾਲ ਪਾਣੀ ਤਾਂ ਇੱਕ ਜਣੇ ਨੇ ਵੀ ਬਣਾਉਣਾ ਅਤੇ 10 ਨੇ ਵੀ ਬਣਾਉਣਾ, ਬਸ ਇਹੀ ਫਰਕ ਹੈ ਵੀ ਇੱਕ ਨੇ ਥੋੜ੍ਹੀ ਜਿਹੀ ਮੂੰਗੀ ਮਸਰੀ ਦਾਲ 'ਚ ਪਾ ਲਈ, ਵੈਸੇ ਵੀ ਇੱਕ ਜਣਾ ਉਹ ਖਾ ਨਹੀਂ ਸਕਦਾ, ਵੈਸੇ ਵੱਧ ਬਣ ਜਾਂਦੀ ਹੈ, ਨਾ ਚਾਹੇ ਹੋਏ ਵੀ ਵੱਧ ਬਣ ਜਾਂਦੀ ਹੈ। ਅਤੇ ਇੱਕ 10 ਜਣਿਆਂ ਲਈ ਦੋ ਕੜਛੀਆਂ ਮੂੰਗੀ ਦੀਆਂ ਪਾ ਲਈਆਂ, ਉਹ ਵੀ ਇੱਕੋ ਹੀ ਗੱਲ ਹੈ, ਠੀਕ ਹੈ।
ਸੋ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਆਪਣੇ ਪਰਿਵਾਰ ਦਾ ਖਿਆਲ ਰੱਖੋ, ਆਪਣੇ ਪਰਿਵਾਰ 'ਚ ਨਿਗਾਹ ਰੱਖੋ, ਦੂਜਿਆਂ ਦੀਆਂ ਗੱਲਾਂ 'ਚ ਨਾ ਤਾਂ ਆਓ, ਨਾ ਕਿਸੇ ਦੇ ਮਗਰ ਲੱਗੋ। ਆਪਣੀ ਫੈਮਿਲੀ ਦਾ, ਆਪਣੇ ਬੱਚਿਆਂ ਦਾ ਖਿਆਲ ਖੁਦ ਰੱਖੋ। ਬੱਚੇ ਢੀਠ ਕਿਉਂ ਹੋ ਰਹੇ ਆ? ਤੁਸੀਂ ਬੱਚਿਆਂ 'ਤੇ ਧਿਆਨ ਹੀ ਨਹੀਂ ਦਿੰਦੇ। ਤੁਸੀਂ ਐਨੇ ਕੁ ਬਿਜੀ ਹੋ ਚੱਲੇ ਹੋ, ਤੁਸੀਂ ਅਸਲ ਵਿੱਚ ਸਾਰਾ ਕੁਛ ਛੱਡ ਕੇ ਪੈਸੇ ਮਗਰ ਭੱਜ ਲਏ। ਜਿੱਥੇ ਕੋਈ ਕਹਿ ਦੇ ਇੱਥੇ ਇੰਨਾ ਪੈਸਾ ਬਣਦਾ, ਉੱਧਰ ਨੂੰ ਉੱਡ ਲੈਂਦੇ, ਉੱਧਰ ਨੂੰ ਉੱਡ ਲੈਂਦੇ। ਕਦੇ ਸੋਚਿਆ ਵੀ ਤੁਹਾਡੇ ਬੱਚੇ ਵੀ ਤੁਹਾਡੀ ਪ੍ਰੋਪਰਟੀ ਹੈ, ਤੁਹਾਡਾ ਪਰਿਵਾਰ ਵੀ ਤੁਹਾਡੀ ਪ੍ਰੋਪਰਟੀ ਹੈ? ਪਰਿਵਾਰ ਨੂੰ ਤੁਸੀਂ ਸਮਾਂ ਨਹੀਂ ਦੇ ਰਹੇ। ਮੈਂ ਐਸੀਆਂ ਬੀਬੀਆਂ ਦੇਖ ਚੁੱਕੀ ਹਾਂ ਜਿਨ੍ਹਾਂ ਦੇ ਮੇਰੇ ਕੋਲ ਫੋਨ ਆਉਂਦੇ, ਸਟ੍ਰੈਸ 'ਚ ਜਾ ਰਹੀਆਂ। ਕਿਉਂ? ਘਰ ਵਾਲੇ ਨੂੰ 24 ਘੰਟੇ ਇਹ ਹੁੰਦਾ ਮੈਂ ਪੈਸੇ ਕਮਾਉਣਾ, ਐਂ ਕਰਦਾ, ਬਾਹ ਕਰਦਾ, ਉਹ ਬਾਹਰ ਫਿਰਦਾ ਰਹਿੰਦਾ, ਉਹ ਘਰੇ ਇਕੱਲੀ ਉਲਝਦੀ ਤੁਰੀ ਫਿਰਦੀ ਆ। ਹਰ ਇੱਕ ਜਨਾਨੀ ਦਾ ਸੁਪਨਾ ਹੁੰਦਾ ਵੀ ਮੇਰੇ ਘਰ ਵਾਲਾ ਮੈਨੂੰ ਪੁੱਛੇ, ਮੇਰਾ ਕੇਅਰ ਕਰੇ, ਮੈਨੂੰ ਹਾਲ ਚਾਲ ਪੁੱਛੇ। ਜੇ ਤੁਸੀਂ ਇਹ ਸਮਝਦੇ ਹੋ ਨਾ ਵੀ ਬੱਚੇ ਪਾਲਣਾ ਜ਼ਿੰਮੇਵਾਰੀ ਘਰ ਵਾਲੀ ਦੀ ਹੁੰਦੀ ਹੈ, ਹਾਂ ਹੁੰਦੀ ਹੈ, ਪਰ ਤੁਹਾਡੀ ਵੀ ਬਰਾਬਰ ਹੁੰਦੀ ਹੈ। ਤੁਸੀਂ ਵੀ ਉਨੀ ਭਾਗੀਦਾਰ ਹੁੰਦੇ ਹੋ। ਮਾਂ ਪਿਓ ਅੱਗੇ ਰਲ ਕੇ, ਅੱਗੇ ਮਾਂ ਹੁੰਦੀ ਬੱਚੇ ਨੂੰ ਗਲ ਨਾਲ ਲਾਉਂਦੀ ਅਤੇ ਪਿਓ ਘੂਰਦਾ, ਤਾਂ ਡਰ ਹੁੰਦਾ ਸੀ। ਹੁਣ ਕੀ ਹੋ ਰਿਹਾ? ਹੁਣ ਕੰਮ ਉਲਟਾ, ਹੁਣ ਬੱਚੇ ਘੂਰਦੇ ਆ, ਮਾਂ ਬਾਪ ਡਰ ਕੇ ਰਹਿੰਦੇ ਆ। ਧਮਕੀ ਹੁੰਦੀ ਆ ਬੱਚਿਆਂ ਕੋਲੇ, ਮੈਂ ਕਰ ਲੂੰ, ਮੈਂ ਬਾਹ ਕਰ ਲੂੰ। ਦੇਖੋ, ਜਿਹਨੇ ਮਰਨਾ ਉਹਨੂੰ ਕੋਈ ਰੋਕ ਨਹੀਂ ਸਕਦਾ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਨੇ ਤਾਹਾਂ ਤੋਂ ਮੌਤ ਲਿਖੀ ਹੁੰਦੀ ਹੈ। ਇਹਨਾਂ ਧਮਕੀਆਂ ਤੋਂ ਨਾ ਡਰਿਆ ਕਰੋ ਵੀ ਕੋਈ ਮਰ ਨਾ ਜਾਵੇ, ਹੋ ਐ ਨਾ ਕਰ ਲਏ। ਤੁਹਾਡੇ ਹੱਥ 'ਚ ਕੁਛ ਨਹੀਂ ਹੈਗਾ, ਤੁਸੀਂ ਸਿਆਣੇ ਹੋ ਕੇ ਕੁਛ ਨਹੀਂ ਕਰ ਸਕਦੇ। ਜੇ ਕਿਸੇ ਬੱਚੇ ਨੇ ਸੁਸਾਈਡ ਕਰਨਾ, ਉਹ ਕਰਕੇ ਰਹੂਗਾ, ਜੇ ਉਹਦੀ ਲਿਖੀ ਆ ਪਰਮਾਤਮਾ ਨੇ ਉਵੇਂ। ਜੇ ਨਹੀਂ ਲਿਖੀ ਤਾਂ ਉਹ ਕਦੇ ਨਹੀਂ ਮਰੂਗਾ। ਬਟ ਉਹ ਬੱਚਿਆਂ ਦੀਆਂ ਧਮਕੀਆਂ ਤੋਂ ਡਰਦੇ ਕਦੇ ਬੱਚਿਆਂ ਦੇ ਗਲਤ ਕੰਮਾਂ 'ਚ ਹਿੱਸਾ ਨਾ ਦਿਆ ਕਰੋ। ਐਨੇ ਵੀ ਕਮਜ਼ੋਰ ਨਾ ਬਣੋ, ਐਡੇ ਕਮਜ਼ੋਰ ਨਾ ਬਣੋ। ਦੇਖ, ਜੇ ਮਿਲਣਾ ਵਿਛੜਨਾ ਪਰਮਾਤਮਾ ਨੇ ਤੈਅ ਕੀਤਾ ਹੋਇਆ, ਕਿਹਨੇ ਮਿਲਣਾ ਇੱਥੇ, ਕਿਹਨੇ ਵਿਛੜਨਾ, ਕਿਸੇ ਨੂੰ ਕੁਛ ਨਹੀਂ ਪਤਾ, ਠੀਕ ਹੈ। ਬੱਚੇ ਵੀ ਅੱਜ ਕੱਲ੍ਹ ਥੋੜ੍ਹਾ ਜਿਹਾ ਧੱਕਾ ਕਰ ਜਾਂਦੇ, ਮਾਂ ਬਾਪ ਨੂੰ ਧਮਕੀ ਦੇ ਦਿੰਦੇ, ਅਸੀਂ ਐਂ ਕਰ ਲਾਂਗੇ, ਐਂ ਕਰ ਲਾਂਗੇ। ਬੱਚਿਓ, ਇਹ ਗੱਲਾਂ ਨਾ ਕਰੋ, ਤੁਹਾਨੂੰ ਇਹ ਗੱਲਾਂ ਦੇ ਬਹੁਤ ਗਲਤ ਰਿਜ਼ਲਟ ਭਰਨੇ ਪੈਣਗੇ, ਠੀਕ ਹੈ। ਤੁਹਾਨੂੰ ਲੱਗਦਾ ਵੀ ਤੁਹਾਡਾ ਮਾਂ ਪਿਓ ਪਾਗਲ ਆ ਅਤੇ ਤੁਸੀਂ ਚੰਗੇ ਹੋ, ਨਹੀਂ, ਤੁਸੀਂ ਬਿਲਕੁਲ ਨਹੀਂ ਇਹ ਸੋਚ ਰਹੇ। ਕਈ ਵਾਰੀ ਤੁਹਾਨੂੰ ਨਹੀਂ ਫੈਸਲੇ ਲੈਣ ਦਾ ਪਤਾ ਹੁੰਦਾ ਅਤੇ ਮਾਂ ਪਿਓ ਨੇ ਝਾਟਾ ਚਿੱਟਾ ਕੀਤਾ ਹੁੰਦਾ, ਸਾਰੀ ਉਮਰ ਧੱਕੇ ਖਾਧੇ ਹੁੰਦੇ, ਉਹਨੂੰ ਪਤਾ ਹੁੰਦਾ ਵੀ ਕਿੱਥੇ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ। ਠੀਕ ਆ, ਤੁਸੀਂ ਪੜ੍ਹ ਲਿਖ ਗਏ, ਪੜ੍ਹ ਲਿਖੇ ਜ਼ਰੂਰ ਹੋ, ਪਰ ਤੁਹਾਨੂੰ ਉਹ ਨੌਲੇਜ ਹੈ ਨਹੀਂ ਜੋ ਇੱਕ ਜਿਹੜੀ ਆਪਾਂ ਘਰੇ ਸਿੱਖਦੇ ਹਾਂ ਨੌਲੇਜ। ਘਰੇ ਧੱਕੇ ਖਾਣੇ ਪੈਂਦੇ ਆ ਕਬੀਲਦਾਰੀਆਂ ਦੇ ਵਿੱਚ, ਗੁੜ ਚਾਹ ਦਾ ਹਿਸਾਬ ਰੱਖਣਾ ਪੈਂਦਾ, ਬਿਜਲੀ ਦਾ ਬਿੱਲ ਆ ਗਿਆ ਉਹਦਾ ਹਿਸਾਬ ਰੱਖਣਾ ਪੈਂਦਾ, ਸੀਵਰੇਜ ਦਾ ਬਿੱਲ, ਦੁੱਧ ਦਾ ਬਿੱਲ। ਉਹ ਪੜ੍ਹਾਈ ਸਭ ਤੋਂ ਔਖੀ ਹੈ। ਤੁਸੀਂ ਕਹੋ ਨਾ ਕਿਤਾਬਾਂ ਵਾਲੀ ਪੜ੍ਹਾਈ ਔਖੀ ਹੈ, ਉਹਦੇ ਨਾਲੋਂ ਔਖੀ ਪੜ੍ਹਾਈ ਘਰ ਦੀ ਹੈ ਵੀਰੇ। ਘਰ ਨੂੰ ਚਲਾਉਣਾ ਸਭ ਤੋਂ ਔਖਾ ਕੰਮ ਹੁੰਦਾ। ਇੱਕ ਮੈਂਬਰ ਨੇ ਵੀ ਇੱਧਰ ਉੱਧਰ ਕੁਛ ਕਰਤਾ ਤਾਂ ਉਹ ਜਿਹੜਾ ਘਰ ਚਲਾ ਰਿਹਾ ਹੁੰਦਾ, ਸਾਰਾ ਇਨਾਮ, ਸਾਰੀ ਕਬੀਲਦਾਰੀ ਦੀ ਬਿਪਤਾ ਉਹ ਬੰਦੇ 'ਤੇ ਪੈ ਜਾਂਦੀ ਆ। ਅਤੇ ਉਹਨੂੰ ਤਾਂ ਜਮੀ ਨਾ ਪਰੇਸ਼ਾਨ ਕਰਿਆ ਕਰੋ। ਜਿਹੜਾ ਬੰਦਾ ਕਬੀਲਦਾਰੀ 'ਚ ਹੈ, ਉਹਨੂੰ ਪੁੱਛ ਕੇ ਦੇਖੋ ਵੀ ਉਹ ਤੁਹਾਡੇ ਘਰ ਦੇ ਐਡਜਸਟਮੈਂਟ ਕਿੱਦਾਂ ਕਰ ਰਿਹਾ, ਕਿਵੇਂ ਉਹ ਬਿੱਲ ਭਰਦਾ ਵਿਚਾਰਾ, ਕਿਵੇਂ ਤੁਹਾਡੇ ਲਈ ਦੁੱਧ ਲੈਂਦਾ, ਜਿਹੜੇ ਸਾਡੇ ਵਰਗੇ ਮੁੱਲ ਦੁੱਧ ਲੈਂਦੇ ਆ, ਕਿੱਦਾਂ ਉਹ ਸਬਜ਼ੀਆਂ ਲੈਂਦਾ, ਕਿੱਦਾਂ ਤੁਹਾਡਾ ਕੇਅਰ ਕਰ ਰਿਹਾ। ਅਤੇ ਤੁਸੀਂ ਮਿੰਟ 'ਚ ਕਹਿ ਦਿੰਦੇ ਹੋ, ਇੱਕ ਮਿੰਟ 'ਚ ਲੱਸੀ ਕਰ ਦਿੰਦੇ ਹੋ, ਕੀ ਕੀਤਾ ਤੂੰ ਮੇਰੇ ਲਈ? ਬਹੁਤ ਕੁਛ ਕਰਦਾ ਮਾਂ ਬਾਪ। ਜਿੱਦਾਂ ਮੈਂ ਆ, ਮੈਂ ਐਡੇ ਕੁ ਸਮਝੌਤੇ ਕੀਤੇ ਹੋਏ ਆ ਵੀ ਮੇਰੇ ਆਪ ਦੇ ਸ਼ੌਂਕ ਮੈਂ ਦੱਬ ਲੈਂਦੀ ਸੀ ਅਤੇ ਬੱਚਿਆਂ ਨੂੰ ਕਹਿ ਦਿੰਦੀ ਸੀ ਮੇਰਾ ਤਾਂ ਇਹਨਾਂ ਚੀਜ਼ਾਂ 'ਚ ਦਿਲਚਸਪੀ ਨਹੀਂ ਹੁੰਦੀ ਸੀ। ਜੀਅ ਕਰਦਾ ਸੀ ਪਰ ਦੱਬਣੇ ਪੈਂਦੇ, ਕਿਉਂਕਿ ਗਲ ਕਬੀਲਦਾਰੀ ਪਈ ਹੋਈ ਸੀ। ਪਤਾ ਹੁੰਦਾ ਸੀ ਵੀ ਜੇ ਇੱਥੇ 2000 ਲਾਤਾ ਤਾਂ ਦੁੱਧ ਦਾ ਕਿੱਥੋਂ ਦੇਵਾਂਗੇ, ਠੀਕ ਹੈ। ਕਬੀਲਦਾਰੀ ਛੋਟੀ ਚੀਜ਼ ਨਹੀਂ ਵੀਰੇ, ਮੈਂ ਕਹਿੰਦੀ ਹਾਂ ਜਿਹੜੀ ਕਬੀਲਦਾਰੀ ਦੀ ਪੜ੍ਹਾਈ ਹੈ ਸਭ ਤੋਂ ਔਖੀ ਹੈ। ਇਹ ਪੜ੍ਹਾਈ ਤਾਂ ਔਖੀ ਹੈ, ਇਹ ਜਿਉਂਦੇ ਜਾਗਦੇ ਇਨਸਾਨ ਜਿਹਦੇ ਗਲ ਕਬੀਲਦਾਰੀ ਹੈ ਨਹੀਂ ਪਤਾ ਉਹਨੂੰ ਤੰਗ ਹੀ ਕਰਨ ਲੱਗ ਜਾਣ। ਕੁਛ ਐਸੇ ਬੰਦੇ ਹੁੰਦੇ ਆ ਜਾਣ ਕੇ ਆਹ ਮੁੱਕ ਗਿਆ, ਆਹ ਲਿਆ ਦਿਓ, ਜਾਣ ਬੁੱਝ ਕੇ ਉਹ ਗੱਲਾਂ ਕਰਦੇ ਆ ਵੀ ਘਰ ਦੇ ਵਿੱਚੋਂ ਚੀਜ਼ ਨੂੰ ਦੂਜੀ ਨੂੰ, ਜਿਵੇਂ ਆਪਾਂ ਆਮ ਬੰਦਾ ਕਬੀਲਦਾਰ ਬੰਦਾ ਵਿਚਾਰਾ ਯੂਜ ਕਰੂ ਹਿਸਾਬ ਨਾਲ ਅਤੇ ਦੂਜਾ ਫੱਟੇ ਚੱਕਦਾ ਵੀ ਆਪਾਂ ਨੂੰ ਕੀ ਹੈ, ਜਿਹੜੇ 'ਤੇ ਕਬੀਲਦਾਰੀ ਵਾਲਾ ਉਹ ਲਿਆਊਗਾ, ਠੀਕ ਹੈ। ਉਹ ਜਿੱਥੇ ਸਰਫ ਦਾ ਚਮਚਾ ਮਸ਼ੀਨ 'ਚ ਇੱਕ ਪੈਂਦਾ, ਚਾਰ ਠੋਕੂਗਾ ਵੀ ਯਾਰ ਆਪਾਂ ਨੂੰ ਤਪਾਈਏ, ਤੰਗ ਕਰੀਏ, ਆਪੇ ਇਹਨੇ ਲਿਆਉਣਾ, ਇਹਦੇ ਸਿਰ ਲੱਗੂਗਾ। ਸੋ ਇਹ ਗੱਲਾਂ ਨਾ ਕਰਿਆ ਕਰੋ। ਘਰ ਰਲ ਕੇ ਚੱਲਦੇ ਹੁੰਦੇ ਆ, ਘਰ ਬਹਿਬਤਾ ਨਾਲ ਕਦੇ ਵੀ ਨਹੀਂ ਚੱਲਦੇ, ਪੱਟੇ ਜਾਂਦੇ ਆ, ਉੱਜੜ ਜਾਂਦੇ ਆ, ਨੰਗ ਹੋ ਜਾਂਦੇ ਆ, ਜ਼ਮੀਨਾਂ ਵਿਕਣ 'ਤੇ ਗੱਲ ਆ ਜਾਂਦੀ ਆ ਛੋਟੀਆਂ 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 ਹਰਕਤਾਂ ਕਰਕੇ। ਕੱਪੜਿਆਂ 'ਚ ਸਰਫ ਓਨੀ ਹੀ ਪਾਓ ਜਿੰਨੀ ਉਹਨੂੰ ਲੋੜ ਹੁੰਦੀ ਹੈ, ਚਾਹ 'ਚ ਮਿੱਠਾ ਉਹੀ ਪਾਓ ਜਿੰਨੀ ਉਹਨੂੰ ਲੋੜ ਹੁੰਦੀ ਹੈ। ਲੋੜ ਅਨੁਸਾਰ ਚੀਜ਼ ਨੂੰ ਵਰਤੋ। ਜਦੋਂ ਤੁਸੀਂ ਬੇਲੋੜੇ ਹੋ ਜਾਂਦੇ ਹੋ, ਉਦੋਂ ਤੁਹਾਡੇ ਘਰ ਪੱਟੇ ਜਾਂਦੇ ਆ ਅਤੇ ਫਿਰ ਜਿਹੜਾ ਬਾਇਓਡਾਟਾ ਹੁੰਦਾ ਉਹ ਵਿਚਾਰਾ ਜਿਹੜਾ ਘਰ ਚਲਾ ਰਿਹਾ ਹੁੰਦਾ, ਉਹਨੂੰ ਇਹ ਤਾਂ ਗੁੜਚਾ ਨਹੀਂ ਪੂਰਾ ਆਉਂਦਾ, ਇਹਨੂੰ ਕਬੀਲਦਾਰੀ ਚਲਾਉਣ ਦੀ ਸੂਹ ਨਹੀਂ, ਤੁਹਾਨੂੰ ਕਿੰਨੀ ਕੁ ਸੂਹ ਹੈ ਵੀ ਜਿੱਥੇ ਆਟਾ ਚਾਰ ਜੀਆਂ ਦਾ ਗੁੰਨਣਾ ਤੁਸੀਂ 10 ਜਣਿਆਂ ਦਾ ਗੁੰਨ ਕੇ ਧਰ ਦਿੰਦੇ ਹੋ, ਫਿਰ ਫਰਿੱਜ 'ਚ ਪਿਆ ਸੜੀ ਜਾਂਦਾ, ਜਾਂ ਮੋਟੀਆਂ ਮੋਟੀਆਂ ਚੱਕ ਕੇ ਕੁੱਤਿਆਂ ਨੂੰ ਪਾ ਦਿੰਦੇ ਹੋ। ਉਹੋ ਜਿਹੇ ਅੱਜ ਕੱਲ੍ਹ ਕੁੱਤੇ ਹੋਏ ਪਏ ਆ, ਬੱਚਿਆਂ ਦੇ ਮਗਰ ਪੈ ਜਾਂਦੇ ਆ, ਬੱਚਿਆਂ ਨੂੰ ਖਾ ਜਾਂਦੇ ਆ। ਜਦੋਂ ਲੋਕ ਵਫਾਦਾਰ ਸੀ ਉਦੋਂ ਕੁੱਤੇ ਵੀ ਵਫਾਦਾਰ ਸੀ। ਉਦੋਂ ਕੁੱਤੇ ਕਦੇ ਸੁਣਿਆ ਸੀ ਵੀ ਬੱਚੇ ਨੂੰ ਖਾ ਕੇ ਮਗਰ ਪੈ ਗਏ? ਹੁਣ ਤਾਂ ਥਾਂ ਥਾਂ ਨਿਊਜ਼ਾਂ ਆ ਰਹੀਆਂ, ਸੜੇ ਬਲੇ ਕੁੱਤੇ ਜੇ ਜਵਾਕ ਨੂੰ ਗਲੀ 'ਚੋਂ ਟੱਪਣ ਹੀ ਨਹੀਂ ਦਿੰਦੇ, ਉਹਦੀ ਘੇਰ ਲੈਂਦੇ ਅਤੇ ਖਾ ਜਾਂਦੇ ਆ, ਠੀਕ ਹੈ। ਅੱਜ ਕੱਲ੍ਹ ਤਾਂ ਕੁੱਤੇ ਵੀ ਉਹੋ ਜਿਹੇ ਹੋਏ ਪਏ ਆ ਜੈਸੇ ਇਨਸਾਨ ਹੋਏ ਪਏ ਆ। ਇੱਕ ਮਿੰਟ 'ਚ ਕਤੀਣਾ ਬੱਚੇ ਨੂੰ ਖਤਮ ਕਰ ਦਿੰਦੀਆਂ ਆ। ਹੁਣ ਪਿੱਛੇ ਜਿਹੇ ਵੀਡੀਓ ਆਈ ਹੈ ਵੀ ਖਾਈ ਗਏ ਵਿਚਾਰੇ ਬੱਚੇ ਨੂੰ, ਉਹਦੀ ਜਾਨ ਹੀ ਲੈ ਲਈ। ਸੋ ਇਹ ਮੈਂ ਕਹਿਣੀ ਆ ਵੀ ਆਪਣਾ ਆਪਦੇ ਬੱਚਿਆਂ ਦਾ ਧਿਆਨ ਰੱਖੋ, ਧਿਆਨ ਰੱਖਣਾ ਜ਼ਰੂਰੀ ਹੈ। ਜੇ ਤੁਸੀਂ ਲਾਪਰਵਾਹ ਹੋਵੋਗੇ ਤਾਂ ਤੁਹਾਨੂੰ ਦੇਖ ਇਹ ਗੱਲਾਂ 'ਚ ਤਾਂ ਨਾ ਪਾਓ ਵੀ ਰੇਹ ਸਪਰੇਅ ਦੇ ਖਾਣੇ ਹੋ ਗਏ ਜੀ, ਐਂ ਹੋ ਗਿਆ ਜੀ। ਦੇਖ, ਆਪਦੀ ਗਲਤੀ ਤੁਸੀਂ ਕਦੇ ਨਹੀਂ ਮੰਨਦੇ, ਜਾਂ ਤਾਂ ਰੇਹ ਸਪਰੇਅ 'ਚ ਗਲਤੀ ਕੱਢ ਦਿੰਦੇ ਹੋ ਜਾਂ ਖਾਣ ਪਾਣ ਮਾੜਾ ਜੀ, ਹਵਾ ਮਾੜੀ ਹੋ ਗਈ ਜੀ, ਫਲਾਨਾ ਮਾੜਾ ਹੋ ਗਿਆ। ਤੁਸੀਂ ਕਿੰਨੇ ਕੁ ਚੰਗੇ ਹੋ? ਮੈਨੂੰ ਇਹ ਗੱਲ ਦਾ ਜਵਾਬ ਦਿਓ ਵੀ ਸਾਰਾ ਕੁਛ ਮਾੜਾ ਹੋ ਗਿਆ, ਤੁਸੀਂ ਚੰਗੇ ਹੋ? ਖਾਣ ਪਾਣ ਕਿਉਂ ਮਾੜਾ ਹੋ ਗਿਆ? ਨਿੱਤ ਬਰਗਰ ਪੀਜ਼ੇ ਖਾਣੇ ਆ, ਸਮੋਸੇ ਖਾਣੇ ਆ, ਕੜਾਹੀ ਘਰੇ ਤੀਜੇ ਦਿਨ ਉਹ ਟਿਕਦੀ ਟਿਕਦੀ ਆ। ਮੈਂ ਵੀ ਧਰਦੀ ਹੁੰਦੀ ਸੀ, ਨਹੀਂ ਸੀ ਅਕਲ। ਜਿਹੜਾ ਤੇਲ ਸਬਜ਼ੀ ਨੂੰ ਲਿਆਉਂਦੇ ਸੀ ਉਹ ਪਕਾ ਕੇ 2 ਦਿਨਾਂ 'ਚ ਪਕੌੜੇ ਖਾ ਕੇ ਵਿਹਲੇ, ਫੇਰ ਟੈਨਸ਼ਨ ਵੀ ਤੇਲ ਮੁੱਕ ਗਿਆ। ਸੋ ਮੈਂ ਤੁਹਾਨੂੰ ਇਹ ਗੱਲਾਂ ਹੰਢਾਈਆਂ ਤਾਂ ਦੱਸਦੀ ਹਾਂ ਵੀ ਇਹਨਾਂ ਗੱਲਾਂ 'ਤੇ ਕੰਟਰੋਲ ਕਰਨਾ ਪੈਣਾ ਜੇ ਤੁਸੀਂ ਸੌਖਾ ਆਪਦੀ ਜ਼ਿੰਦਗੀ ਚਾਹੁੰਦੇ ਹੋ। ਖੁੱਲ੍ਹੇ ਖਰਚੇ ਕਰਕੇ ਜਿੱਥੇ ਤੁਸੀਂ ਤੁਹਾਡਾ 500 ਲੱਗਣ ਨੂੰ ਥਾਂ ਨਾ, ਉੱਥੇ ਤੁਸੀਂ ਕੋਸ਼ਿਸ਼ ਕਰੋ ਵੀ ਮੇਰਾ 300 ਨਾਲ ਸਰ ਜੇ। ਤੁਸੀਂ ਕੀ ਕਰਦੇ ਹੋ? ਤੁਹਾਡੇ ਕੋਲੇ 1000 ਰੁਪਈਆ ਹੁੰਦਾ, ਮੈਂ ਵੇਖਿਆ ਇਹ ਲੋਕ ਘਰੇ ਜਿੰਨੀ ਮਰਜ਼ੀ ਤੰਗੀ ਹੋਵੇ, ਕੋਲੇ ਹਜ਼ਾਰ ਆ, ਕੋਈ ਨਹੀਂ ਯਾਰ ਆਪਾਂ ਤਾਂ 1000 ਲੈ ਲੈਂਦੇ ਹਾਂ। ਕਿਉਂ ਲਾਉਣੇ ਹੋ 1000 ਜੇ ਤੁਹਾਡਾ 500-400 ਨਾਲ ਸਰਦਾ? ਫਿਰ ਚੀਕਦੇ ਹੋ ਜਦੋਂ ਕੋਲੇ ਕੁਛ ਹੁੰਦਾ ਨਹੀਂ। ਕਬੀਲਦਾਰੀ ਨੂੰ ਸੋਚ ਸਮਝ ਕੇ ਚਲਾਉਂਗੇ ਤਾਂ ਕਦੇ ਭੁੱਖੇ ਨਹੀਂ ਮਰੋਗੇ। ਉਹੀ ਹਵਾ ਹੈ, ਉਹੀ ਧਰਤੀ ਹੈ, ਉਹੀ ਰੱਬ ਹੈ, ਸਾਰਾ ਕੁਛ ਉਹੀ ਹੈ, ਤੁਸੀਂ ਬਦਲ ਗਏ।
ਤੁਹਾਡਾ ਖਾਣ ਪਾਣ ਬਦਲ ਗਿਆ, ਤੁਹਾਡੀ ਭੁੱਖ ਵੱਧ ਗਈ। ਪਹਿਲਾਂ ਲੋਕ ਮੀਂਹਾਂ ਅਤੇ ਕਣਕਾਂ ਛੋਲੇ ਕੱਢ ਕੇ ਸਬਰ ਕਰਦੇ ਸੀ, ਹੁਣ ਸਬਰ ਤਾਂ ਟੁੱਟਿਆ ਪਿਆ। ਇੱਕ ਦੀ 80 ਮਣ ਕਣਕ ਨਿਕਲ ਗਈ, ਨਾ ਜੀ ਮੈਂ ਤਾਂ ਗਾਹਾਂ ਨੂੰ 90 ਕੱਢੂੰ, ਉਹ ਦੋ ਬੋਰੀਆਂ ਹੋਰ ਵੱਧ ਠੋਕਦਾ। ਗਲਤੀਆਂ ਤੁਹਾਡੇ 'ਚ ਹੈ ਕਿ ਰੱਬ 'ਚ ਹੈ? ਰੱਬ ਨੂੰ ਕਿਉਂ ਦੋਸ਼ ਦਿੰਦੇ ਹੋ? ਬਾਹਲਾ ਪੈਸਾ ਪਾਉਣ ਦੇ ਚੱਕਰ 'ਚ ਤੁਸੀਂ ਭੁੱਲ ਚੁੱਕੇ ਹੋ ਇਹ ਚੀਜ਼ਾਂ, ਜਮੀ ਭੁੱਲ ਗਏ ਵੀ ਇਹ ਚੀਜ਼ਾਂ ਸਾਡੇ 'ਤੇ ਹੀ ਹੈਵੀ ਹੋ ਰਹੀਆਂ। ਅੱਗੇ ਨੈਚੁਰਲੀ ਕੱਦੂ ਲੱਗਦੇ ਸੀ ਬੱਲਾਂ ਨੂੰ, ਇੱਕ ਅੱਧਾ ਕੱਦੂ ਲੱਗਦਾ, ਹੁਣ 10-10 ਕੱਦੂ ਲੱਗ ਜਾਂਦੇ ਆ ਬੱਲਾਂ ਨੂੰ। ਕਿਉਂ ਲੱਗ ਜਾਂਦੇ ਆ? ਰੇਹਾਂ ਸਪਰੇਹਾਂ 'ਤੇ ਜ਼ੋਰ ਵੀ ਬੱਲਾਂ ਵੱਡੀਆਂ ਕਰ ਲਓ, ਕੱਦੂ ਖਾਣੇ ਕੱਦੂ ਘੱਟ ਖਾ ਲਓ, ਥੋੜ੍ਹੇ ਖਾ ਲਓ, ਉਹਨੂੰ ਸਮਾਂ ਤਾਂ ਦਿਓ। ਅੱਗੇ ਹਰ ਇੱਕ ਚੀਜ਼ ਸਮੇਂ ਨਾਲ ਹੁੰਦੀ ਸੀ, ਹੁਣ ਤਾਂ ਕਣਕਾਂ ਵੀ ਐਂ ਲੱਗਦਾ ਵੀ ਗੱਪ ਵਾਂਗੂ ਆ ਜਾਂਦੀਆਂ, ਮਿੰਟਾਂ 'ਚ ਚੌਲ ਵਧਣੇ ਸ਼ੁਰੂ ਹੋ ਜਾਂਦੇ। ਵੀਰੇ ਤੁਸੀਂ ਆਪਦੀਆਂ ਗਲਤੀਆਂ ਨਾ ਮੰਨਿਓ, ਰੱਬ ਨੂੰ ਦੋਸ਼ ਦਿਆ ਕਰੋ। ਪੰਜਾਬ ਦਾ ਪਾਣੀ ਗੰਦਾ ਹੋ ਚੱਲਿਆ ਜੀ, ਪੰਜਾਬ ਦਾ ਫਲਾਨਾ ਕੁਛ ਗੰਦਾ ਹੋ ਚੱਲਿਆ ਜੀ, ਇੱਥੇ ਕੰਮ ਹੀ ਹੈ ਨਹੀਂ ਜੀ, ਪੰਜਾਬ 'ਚ ਤਾਂ ਨਸ਼ਾ ਬਾਹਲਾ ਜੀ, ਪੰਜਾਬ 'ਚ ਤਾਂ ਉਹ ਕੁਛ ਬਾਹਲਾ। ਇਹ ਨਸ਼ਾ ਪਾਣੀ ਪੰਜਾਬ 'ਚ ਗੰਦ ਪਾਉਂਦਾ ਕੌਣ ਹੈ, ਮੈਨੂੰ ਇਹ ਤਾਂ ਦੱਸੋ ਕੌਣ ਪਾਉਂਦਾ? ਰੱਬ ਸਿੱਟਦਾ? ਘਰੇ ਕਿਸੇ ਨੇ ਚੁੱਲ੍ਹਾ ਬਾਲਣਾ ਕਿਸੇ ਨੂੰ ਪਸੰਦ ਨਹੀਂ, ਸਾਰਾ ਦਿਨ ਗੈਸ 'ਤੇ ਅੱਖ, ਗੈਸ 'ਤੇ ਅੱਖ, ਲਿਫਾਫੇ ਲਫੂਫੇ ਸਾਰੇ ਇਕੱਠੇ ਕਰਕੇ ਠੋਕਦੇ ਹੋ ਗਲੀਆਂ 'ਚ, ਅਤੇ ਪਾਉਂਦਾ ਰੱਬ ਗੰਦ ਹੈ ਅਤੇ ਪਾਣੀ ਮਾੜਾ। ਉਹ ਰੱਬ ਕਹਿੰਦਾ ਵੀ ਤੁਸੀਂ ਲਿਫਾਫੇ ਸਿੱਟੋ? ਆਪਦੇ ਲਿਫਾਫੇ ਇਕੱਠੇ ਕਰਕੇ ਚੁੱਲ੍ਹਾ ਤੁਹਾਡੇ ਘਰੇ ਹੋਵੇ, ਤੁਸੀਂ ਉਹਦੇ ਵਿੱਚ ਮਚਾਓ। ਪਹਿਲੀ ਗੱਲ ਲਿਫਾਫੇ ਘੱਟ ਖਰੀਦੋ। ਮੇਰੀ ਆਦਤ ਹੈ ਜੇ ਮੈਂ ਸਬਜ਼ੀ ਲੈਣ ਜਾਵਾਂ, ਪਹਿਲੀ ਗੱਲ ਤਾਂ ਮੈਂ ਘਰੋਂ ਕੋਈ ਚੀਜ਼ ਲਿਜਾਂਦੀ, ਜੇ ਮੈਂ ਭੁੱਲ ਜਾਵਾਂ ਤਾਂ ਮੈਂ ਕਹਿੰਦੀ ਵੀ ਇੱਕੋ ਲਿਫਾਫੇ 'ਚ ਕਰ ਦੇ ਸਾਰਾ ਕੁਛ, ਅੱਡੋ ਅੱਡੀ ਨਾ ਪਾਈ। ਜਿਹੜੇ ਤੁਸੀਂ ਸਬਜ਼ੀ ਲੈਂਦੇ ਉਹਨੂੰ ਮੂੰਹ ਨਾਲ ਤੈਨੂੰ ਮੂੰਹ ਨਾਲ ਫਸਾ ਦੂੰ। ਉਹੀ ਲਿਫਾਫੇ ਉਹਨਾਂ ਦੇ ਉਹਦੇ ਇਕੱਠੇ ਕਰਕੇ ਸਬਜ਼ੀ ਵਾਲੇ ਦੇ ਮੈਂ ਵਾਪਸ ਫੜਾ ਆਉਣੀ ਹੁੰਦੀ ਹਾਂ। ਸਬਜ਼ੀਆਂ ਕੱਢੀਆਂ ਇਕੱਠੇ ਕਰ ਲਏ, ਲੈ ਵੀਰੇ ਤੇਰੇ ਲਿਫਾਫੇ। ਰੱਬ ਨੇ ਨਹੀਂ ਇਹ ਕੁਛ ਕੀਤਾ, ਤੁਸੀਂ ਖੁਦ ਹੱਕਦਾਰ ਹੋ। ਤੁਸੀਂ ਤਾਂ ਕੁਛ ਨਹੀਂ ਜਾਣਦੇ, ਇੱਕ ਹੀ ਸਿੱਖ ਚੁੱਕੇ ਹੋ, ਇਕੱਲਾ ਪੈਸਾ। ਸਿਰਫ ਪੈਸੇ ਨੂੰ ਤੁਸੀਂ ਇੱਜ਼ਤ ਦੇਤੀ, ਬਾਕੀ ਤਾਂ ਰਿਸ਼ਤੇ ਨਾਤੇ ਤਾਰ ਤਾਰ ਕਰਤੇ। ਸਭ ਤੋਂ ਮਾੜਾ ਹੁੰਦਾ ਆਪਦੇ ਘਰ ਦੇ ਵਿੱਚ ਹੀ ਆਪ ਹੀ ਚੋਰੀ ਕਰਨੀ ਅਤੇ ਇਲਜ਼ਾਮ ਦੂਜਿਆਂ ਸਿਰ ਲਾਉਣਾ। ਇਹ ਵੀ ਮੈਂ ਚੀਜ਼ਾਂ ਦੇਖ ਚੁੱਕੀ ਹਾਂ। ਆਪ ਘਰ ਦੇ ਵਿੱਚੋਂ ਤੁਸੀਂ ਚੀਜ਼, ਤੁਹਾਡੀ ਜੁਆਇੰਟ ਫੈਮਿਲੀ ਹੁੰਦੀ ਹੈ, ਠੀਕ ਹੈ, ਤੁਸੀਂ ਚੀਜ਼ ਆਸੇ ਪਾਸੇ ਕਰਕੇ ਕਹਿ ਦੇਣਾ ਮੈਨੂੰ ਨਹੀਂ ਪਤਾ, ਤੁਹਾਨੂੰ ਤਾਂ ਨਹੀਂ ਪਤਾ, ਜਿਹੜਾ ਤਾਹਾਂ ਬੈਠਾ ਉਹਨੂੰ ਸਾਰਾ ਕੁਛ ਪਤਾ ਨਾ, ਉਹ ਦੇਊ ਤੁਹਾਨੂੰ ਪਤਾ। ਬੰਦੇ ਨਾਲ ਤਾਂ ਚਲਾਕੀ ਕਰ ਲਓਗੇ, ਸਵਾਦ ਤਾਂ ਫੇਰ ਆ, ਰੱਬ ਨਾਲ ਚਲਾਕੀ ਕਰਕੇ ਦਿਖਾਓ। ਘਰੋਂ ਚੀਜ਼ਾਂ ਤੁਸੀਂ ਇੱਕ ਦੂਜੇ ਦੀਆਂ ਗਾਇਬ ਕਰ ਦਿੰਦੇ ਹੋ ਸਿਰਫ ਲੜਾਈ ਪਵਾਉਣ ਦੇ ਮਾਰੇ। ਕੋਈ ਬੰਦਾ ਚੀਜ਼ ਧਰ ਕੇ ਭੁੱਲ ਗਿਆ, ਉਹਦੀ ਚੀਜ਼ ਨਹੀਂ ਥਿਆਉਂਦੀ। ਇਹ ਜੁਆਇੰਟ ਫੈਮਲੀਆਂ 'ਚ ਮੈਂ ਦੇਖ ਰਹੀ ਹਾਂ, ਅੱਖੀਂ ਵੇਖ ਰਹੀ ਹਾਂ, ਸੁਣ ਰਹੀ ਹਾਂ। ਕੋਈ ਬਾਹਰੋਂ ਤਾਂ ਤੁਹਾਡੇ ਘਰੇ ਬੰਦਾ ਆਉਂਦਾ ਨਹੀਂ, ਫਲਾਣੇ ਦੀ ਚੀਜ਼ ਗੁੰਮ ਹੋ ਗਈ, ਧਿਉਂਕੇ ਦੀ ਚੀਜ਼ ਗੁੰਮ ਹੋ ਗਈ। ਐ ਚੀਜ਼ ਕਿਵੇਂ ਗੁੰਮ ਹੋ ਜੂ ਘਰੋਂ? ਠੀਕ ਆ, ਤੁਸੀਂ ਰਸਤੇ 'ਚ ਗਏ ਹੋ, ਚੀਜ਼ ਡਿੱਗ ਗਈ, ਉਹ ਵੱਖਰੀ ਗੱਲ ਹੈ, ਘਰੋਂ ਚੀਜ਼ ਕਿਵੇਂ ਗੁੰਮ ਹੋ ਜੂਗੀ? ਇਹ ਵੀ ਤੁਹਾਡੇ ਘਰੇ ਲੜਾਈਆਂ, ਉਹਦੇ ਨਾਲ ਫਿਰ ਛਿੱਤਰੋ ਛਿੱਤਰੀ ਦੂਜੇ ਦੇ ਵਿਚਾਰੇ 'ਤੇ ਛਿੱਤਰ ਪੈਂਦੇ ਤੁਰੇ ਫਿਰਦੇ ਆ, ਇਹ ਕੇਅਰ ਨਹੀਂ ਕਰਦਾ, ਇਹਨੇ ਸਿੱਟਤਾ ਜਾੜਤਾ ਫਲਾਨਾ, ਆਪ ਸੱਚੇ ਬਣ ਜਾਂਦੇ ਹੋ। ਡਰੋ ਉਸ ਰੱਬ ਡਾਢੇ ਤੋਂ ਡਰੋ।
ਜੈਸਾ ਕਰੋਗੇ ਵੈਸਾ ਭਰੋਗੇ, ਠੀਕ ਹੈ। ਚੋਰੀ ਕੱਖ ਦੀ ਵੀ ਚੋਰੀ ਲੱਖ ਦੀ ਵੀ। ਜਦੋਂ ਤੁਸੀਂ ਘਰੋਂ ਚੱਕ ਕੇ ਚੀਜ਼ਾਂ ਲੁਕੋ ਕੇ ਤੇ ਦੂਜੇ ਬੰਦੇ ਨੂੰ ਪਰੇਸ਼ਾਨ ਕਰਦੇ ਹੋ, ਇਹ ਗੱਲਾਂ ਬਹੁਤ ਮਾੜੀਆਂ, ਤੁਹਾਨੂੰ ਦੇਣੀਆਂ ਪੈ ਜਾਣਗੀਆਂ। ਬਹੁਤ ਬਹੁਤ ਜ਼ਿਆਦਾ ਦੁੱਖ ਦਿੰਦਾ ਪਰਮਾਤਮਾ ਫਿਰ ਉਹਨਾਂ ਗੱਲਾਂ ਦੇ। ਸਭ ਤੋਂ ਬੁਰੀ ਚੀਜ਼ ਹੈ ਚੋਰੀ। ਇਹ ਚੀਜ਼ਾਂ ਨਾ ਕਰਿਆ ਕਰੋ। ਪਰਮਾਤਮਾ ਇਹ ਨਾ ਸੋਚਿਆ ਕਰੋ ਵੀ ਸਾਨੂੰ ਕੋਈ ਦੇਖ ਨਹੀਂ ਰਿਹਾ, ਅਸੀਂ ਵਹਿਬਤ ਕਰਤੀ। ਉਹ ਮੋਢੇ 'ਤੇ ਬੈਠਾ ਹੁੰਦਾ ਤੁਹਾਡੇ, ਉਹਦੀ ਲਿਖ ਲੈਂਦਾ ਵੀ ਚੱਲ ਜਿੱਥੇ ਚੱਲੇਗਾ, ਤੇ ਫਿਰ ਉਹ ਦੁੱਗਣੇ ਤੁੱਗਣੇ ਮੈਨੂੰ ਨਹੀਂ ਪਤਾ ਉਹ ਕਿੰਨੇ ਉਹ ਨਿਕਲਦੇ ਆ ਉਹ ਚੀਜ਼ਾਂ। ਸਭ ਤੋਂ ਬੁਰੀ ਹੁੰਦੀ ਹੈ ਚੋਰੀ, ਘਰ 'ਚੋਂ ਚੀਜ਼ ਚੱਕਣੀ। ਮੈਂ ਕਹਿੰਦੀ ਹਾਂ ਤੁਹਾਡੇ 'ਚ ਐਡੀ ਕੁ ਵਫਾ ਹੋਣੀ ਚਾਹੀਦੀ ਹੈ, ਚਾਹੇ ਅਗਲੇ ਦਾ ਕਰੋੜ ਰੁਪਈਆ ਪਾਇਆ, ਉਹਨੂੰ ਉਂਗਲ ਵੀ ਲਾ ਕੇ ਨਾ ਦੇਖੋ ਵੀ ਕਰੋੜ ਆ ਕਿ ਲੱਖ ਹੈ। ਤੇ ਤੁਸੀਂ ਮੰਗਣਾ ਕੀਹਤੋਂ ਹੈ? ਅਕਾਲ ਪੁਰਖ ਵਾਹਿਗੁਰੂ ਤੋਂ। ਕਿਸੇ ਦੀ ਚੀਜ਼ 'ਤੇ ਅੱਖ ਨਾ ਰੱਖਿਓ, ਫਿਰ ਉਹ ਅਗਲੇ ਦੀ ਚੀਜ਼ ਜੋਗਰੇ ਰਹਿ ਜਾਓਗੇ ਤੁਸੀਂ, ਚੋਰੀਆਂ ਕਰਨ ਜੋਗਰੇ ਰਹਿ ਜਾਓਗੇ। ਤੇ ਜਦੋਂ ਤੁਸੀਂ ਕਹਿ ਤਾ ਵੀ ਇਹ ਕਰੋੜ ਕਿਸੇ ਦਾ, ਸਾਡਾ ਨਹੀਂ ਬਾਈ, ਸਾਨੂੰ ਤਾਂ ਪਰਮਾਤਮਾ ਦੇਊਗਾ। ਜਿਹੜੀ ਤੁਹਾਨੂੰ ਚੀਜ਼ ਪਰਮਾਤਮਾ ਦਿੰਦਾ ਨਾ, ਉਹੀ ਤੁਹਾਡੇ ਘਰੇ ਵਾਧਾ ਕਰਦੀ ਹੈ, ਉਸੇ ਨਾਲ ਹੀ ਤੁਹਾਡੇ ਬੱਚੇ ਕਾਮਯਾਬ ਹੁੰਦੇ ਆ, ਉਸੇ ਨਾਲ ਤੁਸੀਂ ਕਾਮਯਾਬ ਹੁੰਦੇ ਹੋ। ਜਦੋਂ ਤੁਸੀਂ ਗਲਤ ਰਸਤੇ ਚੱਲ ਪਏ, ਤੁਸੀਂ ਚੋਰੀਆਂ 'ਤੇ ਹੋ ਗਏ, ਤੁਸੀਂ ਇੱਧਰਲੀ ਚੀਜ਼ ਉੱਧਰ ਕਰਤੀ, ਉਹਦਾ ਲੁਕੋਤਾ, ਉਹਦਾ ਚੱਕ ਲਿਆ, ਉਹਦਾ ਦੱਬ ਲਿਆ, ਫਿਰ ਮੈਨੂੰ ਐਂ ਦੱਸੋ ਵੀ ਤੁਹਾਨੂੰ ਬਚਾਊ ਕਿਹੜਾ ਰੱਬ ਤੋਂ? ਤੇ ਫਿਰ ਤੁਸੀਂ ਉਮੀਦ ਕਿਵੇਂ ਰੱਖੋਗੇ ਵੀ ਤੁਹਾਡੇ ਬੱਚੇ ਚੰਗੇ ਬਣਨਗੇ? ਕਦੇ ਨਹੀਂ ਬਣਨਗੇ। ਅਗਲੇ ਵੀ ਚੋਰੀਆਂ ਕਰਨਗੇ ਵੀ ਸਾਡਾ ਮਾਂ ਪਿਓ ਕਰਦਾ, ਮਾਂ ਪਿਓ ਤੋਂ ਬੱਚਾ ਸਿੱਖਦਾ। ਮੈਨੂੰ ਜ਼ਿੰਦਗੀ ਦੀ ਕਸਮ ਆ, ਮੈਂ ਪਰਮਾਤਮਾ ਦੀ ਕਸਮ ਖਾ ਕੇ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਗੱਲ ਦੱਸਦੀ ਹਾਂ, ਸਾਡੇ ਦੀਪੂ ਦਾ ਪਰਸ ਅਲੱਗ ਹੈ, ਮੇਰਾ ਅਲੱਗ ਹੈ, ਮੇਰੀ ਬੇਟੀ ਦਾ ਅਲੱਗ ਹੈ। ਮੇਰੀ ਇਹੋ ਜਿਹੀ ਆਦਤ ਹੈ ਵੀ ਮੈਂ ਆਪਦੇ ਮਤਲਬ ਪਹਿਲੀ ਗੱਲ ਤਾਂ ਮੈਂ ਬੇਟੇ ਨੂੰ ਕਹਿੰਦੀ ਹਾਂ ਵੀ ਬੇਟੇ ਆਹ ਚੀਜ਼ ਲੈਣੀ ਹੈ ਜਾਂ ਲੈ ਕੇ ਆ। ਕਈ ਵਾਰੀ ਦੀਪੂ ਪਾਠ ਕਰਦਾ ਹੋਵੇ, ਬਿਜੀ ਹੋਵੇ, ਮੇਰੇ ਕੋਲ ਟੁੱਟੇ ਪੈਸੇ ਨਾ ਹੋਣ, ਆਪਾਂ ਉਹਦਾ ਪਰਸ ਦੇ ਵਿੱਚੋਂ 20 ਦੀ 30 ਦੀ ਲੋੜ ਆ, 50 ਦੀ ਉਹ ਕੱਢ ਲਈਦੇ ਆ, ਪਰ ਉਹਦਾ ਪਰਸ ਨਹੀਂ ਮੈਂ ਕਦੇ ਫਰੋਲਿਆ ਵੀ ਇਹਦੇ ਪਰਸ 'ਚ ਕੀ ਹੈ। ਸਭ ਤੋਂ ਬੁਰੀ ਗੱਲ ਹੁੰਦੀ ਹੈ ਕਿਸੇ ਦੀ ਪਰਸਨਲ ਚੀਜ਼ ਫਰੋਲਣੀ, ਠੀਕ ਹੈ। ਮੇਰੀ ਬੇਟੀ ਆਉਂਦੀ ਹੈ, ਮੈਨੂੰ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ, ਮੈਂ ਆਪਦੀ ਜ਼ਿੰਦਗੀ ਦੀ ਕਸਮ ਖਾਂਦੀ ਹਾਂ, ਮੈਨੂੰ ਐ ਨਹੀਂ ਪਤਾ ਹੁੰਦਾ ਵੀ ਮੇਰੀ ਬੇਟੀ ਦੇ ਪਰਸ 'ਚ ਕੀ ਹੈ ਕੀ ਨਹੀਂ ਹੈਗਾ। ਮੈਂ ਕਦੇ ਹੱਥ ਨਹੀਂ ਲਾਇਆ, ਨਾਲੇ ਉਹ ਆਪ ਕਮਾਉਂਦੀ ਹੈ, ਨਾਲੇ ਉਹ ਕੋਈ ਸਾਡੇ ਘਰੇ ਰੋਕ ਟੋਕ ਨਹੀਂ, ਉਹਨੂੰ ਪਤਾ ਵੀ ਮੇਰੀ ਮਾਂ ਵੀ ਬਿਨਾਂ ਪੁੱਛੇ ਮੈਂ ਉਹਦੇ ਵੀ 50 ਰੁਪਏ ਨਹੀਂ ਕੱਢਦੀ। ਪੁੱਛਦੀ ਹਾਂ ਵੀ ਰਿੰਕੂ ਤੇਰੇ ਕੋਲ ਟੁੱਟੇ ਪੈਸੇ ਹੈਗੇ, ਮੈਨੂੰ ਦੇ ਦੇ, ਲੋੜ ਹੈ, ਕਿਉਂਕਿ ਮੈਂ ਆਪਦੀ ਆਦਤ ਨਹੀਂ ਵਿਗਾੜਨ। ਉਹ ਸੇਮ ਆਦਤ ਮੇਰੇ ਬੱਚਿਆਂ ਦੀ ਹੈ। ਦੀਪੂ ਨੇ ਕਿਰਾਏ ਨੂੰ ਵੀ ਪੈਸੇ ਚੱਕਣੇ, ਜੇ ਮੈਂ ਕਹਿ ਵੀ ਦੇਵਾਂ ਨਾ ਵੀ ਫਲਾਣੇ ਥਾਂ ਮੇਰਾ ਪਰਸ ਪਿਆ, ਜਾਂ ਦੀਪੂ ਕੱਢ ਲਿਆ, ਤਾਂ ਉਹ ਚੱਕ ਕੇ ਪਰਸ ਮੇਰੇ ਕੋਲੇ ਲੈ ਆਉਂਦਾ, ਲੈ ਮਾਂ ਮੈਨੂੰ ਤੂੰ ਦੇ ਦੇ, ਮੰਮੀ ਬਣ ਕੇ ਤੂੰ ਦੇ ਦੇ। ਇਹੋ ਜਿਹੀ ਆਦਤ ਮੇਰੇ ਬੱਚਿਆਂ ਦੀ ਹੈ। ਮੇਰੇ ਪਰਸ ਨੂੰ ਹੱਥ ਨਾ ਮੇਰੀ ਬੇਟੀ ਲਾਵੇ, ਨਾ ਬੇਟਾ ਲਾਵੇ, ਨਾ ਕਦੇ ਮੈਂ ਲਾਏ ਹੈ। ਮੈਂ ਵੀ ਉਨੀ ਰਿਸਪੈਕਟ ਉਹਨਾਂ ਨੂੰ ਦਿੰਦੀ ਹਾਂ। ਬੇਟੀ ਹੁਣ ਕਮਾਈ ਕਰਨ ਲੱਗੀ ਹੈ, ਚੱਲ ਦੀਪੂ ਤਾਂ ਹਜੇ ਹੁਣ ਵੀ ਲਾਅ ਇਹਦਾ ਕੰਪਲੀਟ ਹੋਣ ਵਾਲਾ, ਹੁਣ ਕਚਹਿਰੀਆਂ 'ਚ ਬੈਠੂ, ਪਰ ਆਪਾਂ ਦੀਪੂ ਦੇ ਕਦੇ ਪਰਸ ਨੂੰ ਹੱਥ ਨਹੀਂ ਲਾਇਆ, ਕਦੇ ਬੇਟੀ ਦੇ ਨਹੀਂ ਲਾਇਆ। ਸਭ ਤੋਂ ਮਾੜੀਆਂ ਗੱਲਾਂ ਹੁੰਦੀਆਂ ਕਿਸੇ ਦੀਆਂ ਪਰਸਨਲ ਚੀਜ਼ਾਂ ਫਰੋਲਣੀਆਂ, ਫਰੋਲਾ ਫਰਾਲੀ ਕਰਨੀ। ਮੈਂ ਇਹੋ ਜਿਹੀਆਂ ਚੀਜ਼ਾਂ ਤਾਂ ਮੈਂ ਦੇਖ ਲਿਆ, ਮੈਨੂੰ ਪਤਾ ਹੁੰਦਾ ਵੀ ਆਹ ਬੰਦੇ 'ਚ ਆਹ ਬਿਪਤਾ ਹੈ। ਮਾੜਾ ਜਿਹਾ ਬੰਦੇ ਨੇ ਪਿੱਠ ਘੁਮਾਈ, ਨਾਲ ਦੀ ਨਾਲ ਉਹਦੀਆਂ ਅਲਮਾਰੀਆਂ ਫਰੋਲ ਦੇਣੀਆਂ, ਉਹਦੇ ਟਰੰਕ ਫਰੋਲ ਦੇਣੇ, ਉਹਦੇ ਕੱਪੜੇ ਕੀ ਕੱਢਦੇ ਉਹਦੇ 'ਚੋਂ।
ਕੀ ਕਰਦੇ ਹੋ? ਫਿਰ ਰੱਬ ਨੂੰ ਦੋਸ਼ ਦਿੰਦੇ ਹੋ, ਰੱਬਾ ਮੈਨੂੰ ਨਹੀਂ ਦਿੰਦਾ, ਹਾਏ ਤੂੰ ਫਲਾਣੇ ਨੂੰ ਦੇਤਾ, ਮੈਨੂੰ ਨਹੀਂ ਦਿੰਦਾ। ਰੱਬ ਤੁਹਾਨੂੰ ਦੇਊ ਕਿਵੇਂ? ਰੱਬ ਤੁਹਾਨੂੰ ਕਹਿੰਦਾ ਵੀ ਤੁਸੀਂ ਜਿਹੜੇ ਕੰਮ 'ਤੇ ਲੱਗੇ ਹੋ ਉਹੀ ਕਰਦੇ ਰਹੋ। ਕੀ ਕਰ ਲਓਗੇ ਚੋਰੀ? ਵੱਧ ਤੋਂ ਵੱਧ ਤੁਸੀਂ ਅਗਲੇ ਦੀ ਇੱਕ ਚੀਜ਼ ਲੁਕੋ ਲਓਗੇ, ਦੋ ਲੁਕੋ ਲਓਗੇ, ਅਤੇ ਜਦੋਂ ਪਰਮਾਤਮਾ ਦੇਣਾ 'ਤੇ ਆ ਗਿਆ ਤਾਂ ਹੀ ਨਹੀਂ ਪਤਾ ਦਿੰਦਾ ਕਿੰਨਾ ਅਗਲੇ ਨੂੰ। ਦਿੰਦਾ ਦੇ ਲੈਂਦਾ ਥੱਕ ਪਾਏ, ਜੁਗਾਂ ਜੁਗੰਤਰ ਖਾਈ ਖਾਏ। ਅਗਲਾ ਜੁੱਗਾਂ ਜੱਗਾਂ ਜੁੱਗੋ ਜੁੱਗ ਖਾਈ ਜਾਂਦਾ, ਜੁੱਗਾਂ ਤੱਕ ਖਾਈ ਜਾਂਦਾ ਪਰਮਾਤਮਾ ਦਾ ਦਿੱਤਾ ਹੋਇਆ। ਜਿਵੇਂ ਸਿੱਧੂ ਮੂਸੇਵਾਲਾ, ਉਹਨੇ ਕਮਾਈ ਕੀਤੀ ਆ ਆਪਦੀ ਹੱਟ, ਉਹਨੇ ਚੋਰੀ ਬੇਈਮਾਨੀ ਨਹੀਂ ਕੀਤੀ, ਉਹਨੇ ਕਮਾਈ ਕੀਤੀ, ਇੰਨੀ ਕਮਾਈ ਕੀਤੀ ਜੁੱਗਾਂ ਜੁੱਗਾਂ ਜੁੱਗ ਉਹਦੀ ਕਮਾਈ ਮੁੱਕਣ ਵਾਲੀ ਨਹੀਂ, ਇਹੋ ਜਿਹੀ ਕਮਾਈ ਕੀਤੀ ਉਹ ਬੰਦੇ ਨੇ। ਉਹ ਹੁੰਦੀ ਆ ਕਮਾਈ, ਠੀਕ ਹੈ। ਇੱਕ ਹੁੰਦੀ ਆ ਚੋਰੀ, ਘਰ ਦੇ ਵਿੱਚ ਫਰੋਲਾ ਫਰਾਲੀ ਕਰਤੀ, ਉਹਦੀ ਅਲਮਾਰੀ ਪੱਟਤੀ, ਉਹ 'ਚੋਂ ਚੀਜ਼ ਕੱਢ ਲਈ, ਲੁਕੋ ਲਈ। ਇਹ ਕਿੱਡੀ ਕੁ ਗੱਲ ਵੱਡੀ ਗੱਲ ਆ? ਕਿੱਡਾ ਕੁ ਤੁਸੀਂ ਵੱਡੇ ਵੱਡੇ ਬਣ ਜਾਂਦੇ ਹੋ ਆਪਣੇ ਆਪ 'ਚ। ਚੰਗੇ ਹੋ ਤੁਸੀਂ? ਗੁਰੂ ਘਰ ਨਾ ਜਾਇਆ ਕਰੋ ਜੇ ਕੰਮ ਕਰਨੇ ਆ। ਰੱਬ ਦੇ ਵਾਸਤੇ ਗੁਰਦੁਆਰੇ ਕਿਤੇ ਮੱਥਾ ਨਾ ਟੇਕਿਆ ਕਰੋ ਫਿਰ, ਜਦੋਂ ਤੁਸੀਂ ਆਹ ਘਟੀਆ ਕੰਮ ਕਰਨੇ, ਛੋਟੇ ਕੰਮ ਕਰਨੇ ਆ। ਜੇ ਤੁਸੀਂ ਇਹ ਕੰਮ ਕਰੋਗੇ, ਤੁਹਾਡੇ ਬੱਚਿਆਂ ਨੂੰ ਕਿੱਥੋਂ ਸਮਝਾ ਦੋਗੇ? ਕੱਲ੍ਹ ਨੂੰ ਫਿਰ ਉਹ ਤੁਹਾਡੀਆਂ ਚੋਰੀਆਂ ਕਰਨਗੇ, ਤੁਹਾਡੀਆਂ ਚੀਜ਼ਾਂ ਚੱਕਣਗੇ ਅਗਲੇ। ਅਗਲੇ ਨੂੰ ਪਤਾ ਲੱਗ ਜੂ ਵੀ ਚੋਰੀ ਬਹੁਤ ਸੌਖੀ ਚੀਜ਼ ਹੈ, ਚੱਕੋ ਤੇ ਨਜ਼ਾਰੇ ਲਓ। ਕਿਹੜਾ ਨਾ ਆਉਂਦਾ, ਮੁੱਕਰ ਜਾਓ, ਝੂਠੀਆਂ ਸੌਹਾਂ ਖਾ ਜਾਓ। ਮੈਨੂੰ ਤਾਂ ਫਲਾਨੇ ਦੀ ਸਹੁੰ ਜੀ, ਮੈਂ ਤਾਂ ਹੱਥ ਵੀ ਨਹੀਂ ਲਾਇਆ। ਬੰਦੇ ਨੂੰ ਬੇਵਕੂਫ ਬਣਾ ਸਕਦੇ ਹੋ ਤੁਸੀਂ, ਰੱਬ ਨੂੰ ਬੇਵਕੂਫ ਨਹੀਂ ਬਣਾ ਸਕਦੇ। ਇਹਨਾਂ ਗੱਲਾਂ ਤੋਂ ਪਾਸੇ ਹੋ ਜਾਓ। ਇਹਨਾਂ ਗੱਲਾਂ ਕਰਕੇ ਵੀ ਇਹੋ ਜਿਹੇ ਘਰ ਆ ਜਿਹੜੇ ਤੁਸੀਂ ਪੱਟੀ ਜਾਂਦੇ ਹੋ। ਘਰ ਦੇ ਵਿੱਚ ਇੱਕ ਐਸੀ ਬੁੜੀ ਹੁੰਦੀ ਹੈ ਵੀ ਜਿਹੜੀ ਨੂੰ ਆਦਤ ਹੁੰਦੀ ਹੈ ਇੱਧਰੋਂ ਇੱਧਰ ਹੀ ਚੀਜ਼ ਧਰਤੀ, ਉੱਥੇ ਲੁਕੋਤੀ, ਉਹ ਲਈ ਲੁਕੋ ਲਈ, ਉਹਦੀ ਖੋਲੀ, ਕੀ ਬਣ ਜਾਂਦੇ ਹੋ ਫਿਰ ਤੁਸੀਂ? ਸਾਰੇ ਘਰ 'ਚੋਂ ਲੜਾਈ ਪੈ ਜਾਂਦੀ ਹੈ। ਉਹ ਸਾਰੇ ਫਿਰ ਅੱਧੇ ਅੱਧੇ ਤਾਂ ਸੱਚੇ ਹੁੰਦੇ ਆ ਵਿਚਾਰਿਆਂ ਨਾਲ ਸਹੁੰਆਂ ਖਾਣਗੀਆਂ। ਉਹ ਫਿਰ ਜਿਹਨੇ ਚੋਰੀ ਕੀਤੀ ਉਹ ਵੀ ਸਹੁੰਆਂ ਖਾਈ ਜਾਊ। ਉਹ ਰੱਬ ਤੋਂ ਡਰੋ, ਮਾੜੀ ਮੋਟੀ ਸ਼ਰਮ ਕਰੋ। ਉਹ ਸਭ ਦੇਖ ਰਿਹਾ। ਇਹ ਭੁਲੇਖਿਆਂ 'ਚੋਂ ਨਿਕਲ ਜਾਓ ਵੀ ਸਾਨੂੰ ਕੋਈ ਦੇਖ ਨਹੀਂ ਰਿਹਾ, ਅਸੀਂ ਬਹਿਬਤ ਕਰਤੀ ਤੇ ਅਸੀਂ ਮੁੱਕਰ ਗਏ, ਅਸੀਂ ਝੂਠੀਆਂ ਸਹੁੰਆਂ ਖਾ ਕੇ ਚੰਗੇ ਬਣ ਗਏ। ਨਹੀਂ ਬਣੇ ਤੁਸੀਂ ਚੰਗੇ। ਜਦੋਂ ਪਰਮਾਤਮਾ ਨੇ ਤੁਹਾਡੇ 'ਤੇ ਡਾਂਗ ਫੇਰੀ ਨਾ, ਤੁਹਾਨੂੰ ਉਦੋਂ ਲੱਗੂ ਪਤਾ। ਅਗਲਾ ਪਤਾ ਕੀ ਕਹਿੰਦਾ ਜਦੋਂ ਕਿਸੇ ਦੀ ਤੁਸੀਂ ਚੀਜ਼ ਚੱਕਦੇ ਹੋ? ਹੇ ਪਰਮਾਤਮਾ, ਮੇਰੀ ਝੋਲੀ ਹੈ, ਉਹਦੇ ਪੀਕ ਬਣੇ, ਉਹ ਗਲ ਗਲ ਮਰੇ। ਫਿਰ ਉਹ ਲੱਗਦੀਆਂ, ਕਿਉਂਕਿ ਅਗਲੇ ਦੀ ਅੰਦਰੋਂ ਨਿਕਲੀ ਹੁੰਦੀ ਆ। ਹਾਂ, ਇੱਕ ਬੰਦਾ ਮਿਹਨਤ ਨਾਲ ਚੀਜ਼ ਬਣਾਉਂਦਾ, ਦੂਜਾ ਚੱਕ ਕੇ ਉਹਨੂੰ ਆਸੇ ਪਾਸੇ ਕਰ ਦਿੰਦਾ, ਚੱਲ ਮੇਰਾ ਭਾਈ, ਉਹ ਵਿਚਾਰਾ ਬਿਲਕਦਾ ਫਿਰਦਾ। ਇਹ ਕੰਮ ਨਾ ਕਰਿਆ ਕਰੋ, ਹੱਕ ਹਲਾਲ ਦੀ ਖਾਣੀ ਸਿੱਖ ਲਓ। ਗੁਰੂਆਂ ਦੇ ਰਸਤੇ 'ਤੇ ਚੱਲਦੇ ਹੋ ਜੇ ਤੁਸੀਂ, ਗੁਰੂਆਂ ਨੂੰ ਕਹਿਣਾ ਨਾ ਵੀ ਅਸੀਂ ਗੁਰੂਆਂ ਨਾਲ ਜੁੜੇ ਹੋਏ, ਤਾਂ ਗੁਰੂਆਂ ਦੇ ਰਸਤਿਆਂ 'ਤੇ ਚੱਲੋ। ਗੁਰੂਆਂ ਨੇ ਕਿਸੇ ਨੂੰ ਚੋਰੀ ਕਰਨਾ ਨਹੀਂ ਸਿਖਾਇਆ, ਮਿਹਨਤ ਕਰਨੀ ਸਿਖਾਈ ਆ। ਮੈਨੂੰ ਲੱਗਦਾ ਵੀ ਆਹ ਜਿਹੜੇ ਹੱਥ ਆ, ਤੁਹਾਨੂੰ ਪਤਾ ਹੀ ਨਹੀਂ ਹੈਗਾ ਦਿੱਤੇ ਕਾਹਦੇ ਵਾਸਤੇ ਰੱਬ ਨੇ। ਮਿਹਨਤ ਕਰਨ ਨੂੰ ਦਿੱਤੇ ਆ, ਅੱਖਾਂ ਦੇਖਣ ਨੂੰ ਦਿੱਤੀਆਂ, ਪਰ ਇਹਨਾਂ ਦਾ ਤਾਂ ਯੂਜ ਤੁਸੀਂ ਗਲਤ ਕਰ ਰਹੇ ਹੋ। ਅੱਖਾਂ 'ਚੋਂ 24 ਘੰਟੇ ਇਹ ਦੇਖਦੀਆਂ ਵੀ ਕਿਹਦੀ ਚੀਜ਼ ਕਿੱਥੇ ਪਈ ਹੈ, ਮੈਂ ਕੱਢ ਲਾਂ, ਅਤੇ ਹੱਥਾਂ ਨਾਲ ਫਰੋਲਾ ਫਰਾਲੀ, ਪਾਸਾ ਨਹੀਂ ਪਲਟਣ ਦਿੰਦੇ। ਬੰਦੇ ਨਾਲ ਧੋਖਾ ਕਰ ਸਕਦੇ ਹੋ, ਰੱਬ ਨਾਲ ਧੋਖਾ ਨਹੀਂ ਕਰ ਸਕਦੇ। ਡਰੋ ਉਸ ਅਕਾਲ ਪੁਰਖ ਵਾਹਿਗੁਰੂ ਤੋਂ। ਜਿਨ੍ਹਾਂ ਨੇ ਇਹ ਕੰਮ ਕੀਤੇ ਨਾ, ਤੇ ਬਹੁਤ ਬੁਰੀ ਜ਼ਿੰਦਗੀ ਮਰੇ ਆ, ਬਹੁਤ ਨਰਕ ਭੋਗ ਕੇ ਮਰਿਆ ਜਿਨ੍ਹਾਂ ਨੇ ਕੰਮ ਕੀਤੇ ਆ ਵੀ ਕਿਸੇ ਦੀ ਆਤਮਾ ਨੂੰ ਦੁੱਖ ਦੇਣਾ, ਕਿਸੇ ਦੀਆਂ ਚੀਜ਼ਾਂ ਦੱਬਣੀਆਂ, ਲੁਕਾਉਣੀਆਂ, ਮੁੱਕਰਨਾ। ਐਂ ਹੱਸ ਕੇ ਅਗਲੇ ਤੋਂ ਚੀਜ਼ ਲੈ ਜਾਂਦੇ ਆ, ਮਗਰੋਂ ਮੁੱਕਰ ਜਾਂਦੇ। ਉਹ ਤੁਹਾਨੂੰ ਸ਼ਰਮ ਹੀ ਨਹੀਂ ਆਉਂਦੀ ਮਾੜੀ ਮੋਟੀ? ਤੁਹਾਨੂੰ ਅਗਲੇ ਨੇ ਤੁਹਾਡਾ ਡੰਗ ਲਾਇਆ ਹੁੰਦਾ, ਤੁਹਾਡਾ ਕੰਮ ਸਾਰਿਆ ਹੁੰਦਾ, ਤੁਸੀਂ ਚੱਕ ਕੇ ਅਗਲੇ ਦੀ ਚੀਜ਼ ਉਹ ਤੋਂ ਲੈ ਕੇ ਵਿਚਾਰੇ ਤੋਂ, ਤੇ ਮੁੜ ਕੇ ਤੂੰ ਕੌਣ ਤੇ ਮੈਂ ਕੌਣ, ਫੋਨ ਹੀ ਨਹੀਂ ਚੱਕਦੇ, ਨਜ਼ਰ ਹੀ ਨਹੀਂ ਮਿਲਾਉਂਦੇ। ਡਰੋ ਉਹਦੀ ਪਰਮਾਤਮਾ ਦੀ ਜਿਹੜੀ ਲਾਠੀ ਆ ਨਾ, ਮੈਂ ਤੁਹਾਨੂੰ ਵਾਰ-ਵਾਰ ਕਹਿਣੀ ਆ, ਉਹ ਦਿਸਦੀ ਨਹੀਂ।
ਫਿਰ ਰੱਬ ਤੋਂ ਕੁਛ ਨਾ, ਰੱਬ ਨੂੰ ਦੋਸ਼ ਨਾ ਦਿਆ ਕਰੋ, ਵਹਿਬਤਾਂ ਤੁਸੀਂ ਕਰਦੇ ਹੋ, ਦੋਸ਼ ਰੱਬ ਨੂੰ। ਕਿਸੇ ਦਾ ਦੱਬ ਲਓਗੇ, ਕਿਸੇ ਦਾ ਖਾ ਜਾਓਗੇ, ਮੁੱਕਰ ਜਾਓਗੇ, ਕੀ ਰੱਬ ਬਣ ਜਾਓਗੇ ਫਿਰ ਤੁਸੀਂ? ਜਿਹਦਾ ਮੁੱਕਰੋਗੇ ਇਹਨਾਂ ਨੂੰ ਦੇਣ ਵਾਲਾ ਤਾਂ ਬੈਠਾ, ਦਿੰਦਾ ਉਹ ਹੈ। ਉਹ ਦਿੰਦਾ ਵੀ ਇਹਦੇ ਹਿਸਾਬ ਨਾਲ ਆ, ਫਿਰ ਮੁੱਕਦਾ ਮੱਕਦਾ ਨਹੀਂ ਉਹਦਾ ਦਿੱਤਾ। ਤੇ ਤੁਹਾਡੇ ਵਰਗੇ ਚੋਰ ਉਹੀ ਭੁੱਖੇ ਮਰਦੇ ਰਹਿੰਦੇ ਆ। ਇਹ ਕੰਮ ਛੱਡ ਦਿਓ, ਘਰਾਂ ਦੇ ਵਿੱਚ ਬੇਈਮਾਨੀਆਂ ਹੇਰਾ ਫੇਰੀਆਂ ਕਰਨੀਆਂ ਛੱਡ ਦਿਓ। ਘਰ ਟੁੱਟ ਰਹੇ ਆ ਇਹਨਾਂ ਗੱਲਾਂ ਕਰਕੇ। ਤੇ ਨੰਬਰ 2, ਘਰ ਦੇ ਵਿੱਚ ਲੜਾਈਆਂ ਵੱਧ ਰਹੀਆਂ। ਜਿਹੜੇ ਚੰਗੇ ਬੰਦੇ ਹੁੰਦੇ ਉਹਨਾਂ 'ਤੇ ਵੀ ਇਲਜ਼ਾਮ ਲੱਗ ਜਾਂਦੇ ਆ ਤੁਹਾਡੀਆਂ ਗਲਤੀਆਂ ਕਰਕੇ, ਤੇ ਪਤਾ ਲੱਗ ਹੀ ਜਾਂਦਾ ਇੱਕ ਦਿਨ। ਕਦੇ ਚੋਰ ਦੀ ਚੋਰੀ ਲੁਕ ਨਹੀਂ ਸਕਦੀ ਬਾਹਲਾ ਚਿਰ, ਇੱਕ ਦਿਨ ਉਹ ਫੜਿਆ ਹੀ ਜਾਂਦਾ। ਉਹਨੂੰ ਰੱਬ ਹੀ ਇਹੋ ਜਿਹਾ ਜਗ੍ਹਾ 'ਤੇ ਲਿਆ ਕੇ ਘੇਰਦਾ, ਬੰਦਾ ਆਪਣੇ ਆਪ ਮਜਬੂਰ ਹੋ ਜਾਂਦਾ, ਫੜਿਆ ਜਾਂਦਾ। ਸੋ ਇਹ ਗੱਲਾਂ ਕਰਨ ਨੂੰ ਮੇਰਾ ਜੀਅ ਨਹੀਂ ਕਰਦਾ, ਪਰ ਮੈਂ ਜਦੋਂ ਦੇਖ ਲੈਂਦੀ ਹਾਂ ਨਾ ਵੀ ਇਹ ਗਲਤ ਨਤੀਜੇ ਹੈ, ਮੈਂ ਕੋਈ ਸਟੋਰੀਆਂ ਦੇਖ ਕੇ ਨਹੀਂ ਪਾਉਂਦੀ, ਕੋਈ ਮੈਂ ਕਿਸੇ ਦੀ ਫਿਲਮ ਨਹੀਂ ਬਣਾ ਕੇ ਪਾਉਂਦੀ, ਮੈਂ ਤੁਹਾਡੀਆਂ ਸਟੋਰੀਆਂ ਪਾਉਣੀਆਂ ਜਿਹੜੀ ਤੁਸੀਂ ਲੋਕ ਕਰ ਰਹੇ ਹੋ। ਤੁਹਾਡੀਆਂ ਹੀ ਹੁੰਦੀਆਂ ਉਹ ਗੱਲਾਂ, ਤੁਹਾਡੇ ਕੋਲੋਂ ਘੁੰਮ ਫਿਰ ਕੇ ਮੇਰੇ ਕੋਲੇ ਵੀ ਆਉਂਦੀਆਂ, ਮੈਂ ਵੀ ਦੇਖਦੀ ਹਾਂ, ਮੇਰੇ ਨਾਲ ਵੀ ਹੁੰਦੀਆਂ। ਸਾਰਾ ਦਿਨ ਫਿਲਮਾਂ ਦੇਖੀ ਜਾਂਦੇ ਹੋ, ਫਿਲਮਾਂ 'ਚ ਐਂ ਕਰਤਾ, ਬਾਹ ਕਰਤਾ, ਆਹ ਤਾਂ ਫਿਲਮਾਂ ਆਪਦੀਆਂ ਤਾਂ ਤੁਸੀਂ ਦੇਖਦੇ ਨਹੀਂ, ਤੁਸੀਂ ਕੀ ਕਰ ਰਹੇ ਹੋ? ਸੋ ਵੀਡੀਓ ਮੇਰੀ ਲੰਬੀ ਹੋ ਜਾਂਦੀ ਹੈ, ਮੈਂ ਸੌਰੀ ਚਾਹੁੰਦੀ ਹਾਂ, ਪਰ ਮੈਥੋਂ ਝੂਠ ਜਿਹਾ ਨਹੀਂ ਬੋਲਿਆ ਜਾਂਦਾ। ਮੈਂ ਜੋ ਦੇਖ ਲਾਂ ਫਿਰ ਮੈਥੋਂ ਨਹੀਂ ਚੁੱਪ ਕਰਿਆ ਜਾਂਦਾ। ਆਪਦੇ ਘਰੇ ਬੇਈਮਾਨੀਆਂ ਠੱਗੀਆਂ ਕਰਨੀਆਂ ਛੱਡ ਦਿਓ, ਸਾਰਾ ਪਤਾ ਹੁੰਦਾ। ਕਿੰਨਾ ਕੁ ਚਿਰ ਚੋਰੀ ਕਰ ਲਓਗੇ ਤੁਸੀਂ ਆਪਦੇ ਘਰੇ? ਕਿੰਨਾ ਕੁ ਚਿਰ ਤੁਸੀਂ ਲੜਾਈਆਂ ਪਵਾ ਲਓਗੇ? ਇੱਕ ਦਿਨ ਤਾਂ ਪਰਮਾਤਮਾ ਨੇ ਤੁਹਾਨੂੰ ਨੰਗਾ ਚਿੱਟਾ ਕਰ ਹੀ ਦੇਣਾ ਵੀ ਆਹ ਬੰਦਾ ਬਹਿਬਤਾਂ ਕਰ ਰਿਹਾ। ਤੇ ਪਰਮਾਤਮਾ ਨੇ ਤੁਹਾਨੂੰ ਇਹੋ ਜਿਹਾ ਕੋਈ ਰੋਗ ਲਾਉਣਾ, ਇਹੋ ਜਿਹੀ ਮਾਰ ਮਾਰਨੀ ਹੈ, ਉਹ ਚੋਰੀ ਵਾਲਾ ਸਾਰਾ ਸਮਾਨ ਲੱਗ ਕੇ ਵੀ ਤੁਹਾਡਾ ਖਹਿੜਾ ਨਹੀਂ ਛੁੱਟਦਾ। ਫਿਰ ਜ਼ਮੀਨਾਂ, ਉਹ ਚੋਰੀ ਦਾ ਪੈਸਾ ਤੇ ਚੋਰੀ ਦੀ ਚੀਜ਼ ਨਾ ਤੁਹਾਡੀਆਂ ਜ਼ਮੀਨਾਂ ਪ੍ਰਾਪਰਟੀਆਂ ਵੀ ਲੈ ਜਾਂਦੀ ਹੈ। ਡਰੋ ਉਸ ਅਕਾਲ ਪੁਰਖ ਵਾਹਿਗੁਰੂ ਤੋਂ, ਕਿਉਂਕਿ ਇਹ ਚੀਜ਼ਾਂ ਮੈਂ ਫੇਸ ਕਰਦੀ ਹਾਂ, ਦੇਖੀਆਂ, ਹੰਢਾਈਆਂ, ਸਭ ਦੀਆਂ ਸੁਣੀਆਂ। ਇਹ ਗੱਲਾਂ ਸੱਚ ਆ, 100% ਸੱਚ ਆ ਵੀ ਜੋ ਕਿਸੇ ਨੂੰ ਦੁੱਖ ਦਿੰਦਾ ਉਹਨੂੰ ਭਰਨਾ ਪੈਂਦਾ ਇਸੇ ਜੱਗ 'ਤੇ। ਇੱਥੇ ਹੀ ਹੈ ਨਰਕ ਸੁਰਗ। ਇਸ ਭੁਲੇਖੇ 'ਚ ਨਾ ਰਹੋ ਵੀ ਇੱਥੇ ਲੁੱਟੋ ਨਜ਼ਾਰੇ, ਗਾਹਾਂ ਦੀ ਗਾਹਾਂ ਦੇਖਾਂਗੇ। ਨਹੀਂ ਹੈਗਾ ਗਾਹਾਂ, ਕੁਛ ਵੀ ਨਹੀਂ ਹੈਗਾ, ਇੱਥੇ ਹੀ ਹੈ ਨਰਕ। ਭਰਨ ਲਈ ਤਿਆਰ ਹੋ ਜਾਓ, ਜਿਹੜੇ ਮਾੜੀਆਂ ਕਰਦੇ ਹੋ ਨਾ, ਨਰਕ ਭਰਨ ਲਈ ਤਿਆਰ ਹੋ ਜਾਓ। ਤੇ ਮਾੜਾ ਸਮਾਂ ਤੁਹਾਡਾ ਵੀ ਬਹੁਤ ਜਲਦੀ ਆਉਣ ਵਾਲਾ, ਜਿਹੜਾ ਤੁਸੀਂ ਕਿਸੇ ਨੂੰ ਦੁੱਖ ਦਿੰਦੇ ਹੋ, ਕਿਸੇ ਦੀ ਤਕਲੀਫ, ਆਤਮਾ ਨੂੰ ਸੱਟ ਮਾਰਦੇ ਹੋਗੇ। ਕਹਿੰਦੇ ਹੁੰਦੇ ਕਿ ਰਾਮ ਰਾਮ ਜਪਣਾ ਪਲਾਇਆ ਮਾਲ ਆਪਣਾ, ਉੱਤੋਂ ਰੱਬ ਰੱਬ ਜਪੀ ਜਾਣਾ, ਵਿੱਚੋਂ ਅਗਲੇ ਦੇ ਕੁੰਡੀਆਂ ਲਾਈ ਜਾਂਦੇ ਹੋ। ਤੇ ਗੱਲਾਂ ਕਰਦੇ ਹੋ ਰੱਬ ਨੂੰ ਪਾਉਣ ਦੀਆਂ। ਇਹ ਗੱਲਾਂ ਨਾ ਕਰਿਆ ਕਰੋ। ਮਹਾਰਾਜ ਨੂੰ ਪਾਉਣਾ ਨਾ ਛੱਡੋ ਇਹ ਗਲਤ ਕੰਮ। ਆਪਦੀ ਕਿਰਤ ਕਰੋ, ਕਿਰਤ ਕਰਕੇ ਖਾਓ, ਵੱਖਰਾ ਹੀ ਸਵਾਦ ਹੁੰਦਾ, ਰਸ ਹੁੰਦਾ ਕਿਰਤ ਦੀ ਚੀਜ਼ 'ਚੋਂ। ਠੀਕ ਹੈ, ਜਿਵੇਂ ਭਾਈ ਲਾਲੋ ਤੇ ਉਹਦੇ ਬਾਬੇ ਨਾਨਕ ਨੇ ਇੱਕ ਰੋਟੀ ਤੋਂ ਖੂਨ ਕੱਢਦਾ ਸੀ ਤੇ ਇੱਕ ਚੋਂ ਦੁੱਧ। ਸਿੱਖੋ ਕੁਛ, ਉਹ ਬਾਬੇ ਨਾਨਕ ਨੇ ਕਿਉਂ ਕੱਢਿਆ ਸੀ, ਸਿੱਖੋ। ਮਲਕ ਭਾਗੋ ਤੇ ਭਾਈ ਲਾਲੋ। ਠੀਕ ਹੈ, ਇਹ ਗੱਲਾਂ 'ਤੇ ਧਿਆਨ ਦਿਆ ਕਰੋ। ਵੀਡੀਓ ਲੰਬੀ ਹੋ ਜਾਂਦੀ ਹੈ, ਸੌਰੀ ਚਾਹੁੰਦੀ ਹਾਂ ਜੇ ਕਿਸੇ ਤੇ ਮੇਰੀ ਗੱਲ ਰੜਕਦੀ ਹੈ ਤਾਂ ਕੋਈ ਗੱਲ ਨਹੀਂ ਵੀਰੇ, ਰੜਕੀ ਜਾਵੇ, ਪਰ ਸੱਚ ਕਦੇ ਲੁਕਦਾ ਨਹੀਂ ਹੁੰਦਾ। ਸੱਚ ਬੋਲਣਾ ਸਿੱਖੋ, ਫਿਰ ਕੀ ਹੈ। ਥੋੜ੍ਹਾ ਜਿਹਾ ਔਖਾ ਲੱਗਦਾ ਕੇਰਾਂ ਬਾਹਰ ਆਉਣ ਲਈ, ਮੈਨੂੰ ਵੀ ਲੱਗਿਆ ਸੀ। ਜਦੋਂ ਤੁਸੀਂ ਸੱਚ ਦੇ ਰਾਹ 'ਤੇ ਚੱਲ ਪਏ ਨਾ, ਫਿਰ ਤੁਹਾਨੂੰ ਡਰ ਲੱਗਣੋਂ ਹਟ ਜਾਂਦਾ, ਤੁਸੀਂ ਇਕੱਲੇ ਰੱਬ ਨਾਲ ਜੁੜ ਜਾਂਦੇ ਹੋ। ਮੈਂ ਰੱਬ ਨਾਲ ਜੁੜ ਗਈ, ਮੈਨੂੰ ਡਰ ਨਹੀਂ ਲੱਗਦਾ।
ਕਿਸੇ ਵੀ ਚੀਜ਼ ਦਾ। ਮੈਂ ਕਹਿੰਦੀ ਹਾਂ ਜੋ ਗੁਰੂ ਰਾਮਦਾਸ ਨੇ ਕਰਨਾ ਮੇਰੇ ਨਾਲ ਹੋਣਾ, ਜੋ ਉਹਨੇ ਲਿਖਿਆ ਮੇਰੇ ਕਰਮਾਂ 'ਚ ਮੈਨੂੰ ਮਿਲਣਾ, ਜੋ ਨਹੀਂ ਲਿਖਿਆ ਨਹੀਂ ਮਿਲਣਾ। ਅਤੇ ਸਬਰ ਆਪਣਾ ਅਟੁੱਟ ਆ ਪਰਮਾਤਮਾ 'ਤੇ, ਕਦੇ ਆਪਣਾ ਸਬਰ ਨਹੀਂ ਹਿੱਲ ਸਕਦਾ। ਸੋ ਕੋਈ ਵੀ ਵੀਡੀਓ ਵਿੱਚ ਬਣਾਉਣ 'ਚ ਕਮੀ ਰਹਿ ਜੇ ਤਾਂ ਪਲੀਜ਼ ਮੈਨੂੰ ਮਾਫ ਕਰਨਾ। ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਤੇ ਹੁਣ ਮੈਂ ਵੀਡੀਓ ਵਿੱਚ ਨੰਬਰ ਪਾਉਣ ਲੱਗ ਗਈ ਹਾਂ ਵੀਰੇ। ਪਹਿਲਾਂ ਮੈਂ ਨੰਬਰ ਨਹੀਂ ਸੀ ਪਾਉਂਦੀ, ਮੈਨੂੰ ਲੱਗਦਾ ਸੀ ਕਿਸੇ ਨੂੰ ਜ਼ਰੂਰਤ ਨਹੀਂ ਹੋਣੀ, ਬਟ ਨੰਬਰ ਮੰਗਦੇ ਆ ਬਹੁਤ, ਉਹਨਾਂ ਕਰਕੇ ਮੈਂ ਭੈਣ ਭਰਾਵਾਂ ਕਰਕੇ ਨੰਬਰ ਪਾ ਰਹੀ ਹਾਂ। ਓਕੇ ਜੀ, ਸਤਿ ਸ਼੍ਰੀ ਅਕਾਲ।